ਪਤਾ ਨਹੀਂ ਕਿੱਥੇ ਗਏ ਨੇ, ਦੱਸ ਕੇ ਵੀ ਨਹੀਂ ਗਏ। ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਘਰੇ ਨਹੀਂ ਆਏ। ਮੈਨੂੰ ਤਾਂ ਹੋਰ ਟੈਨਸ਼ਨ ਹੋਈ ਪਈ ਆ। ਉਧਰੋਂ ਘਰੇ ਕਿਸੇ ਨੇ ਮੈਨੂੰ ਫੋਨ ਨਹੀਂ ਕਰਕੇ ਦੱਸੀ ਗੱਲ, ਕੀ ਕੁਛ ਹੋਈ ਜਾਂਦਾ ਘਰੇ। ਇਹ ਵੀ ਨਹੀਂ ਆਏ।
ਨਾ ਹਾਂ, ਇਹ ਪਈਆਂ ਲੰਮੀਆਂ ਤਾਂ ਨਹੀਂ ਹੈ? ਕੋਈ ਹੈਗਾ ਸੰਸਾ ਫਿਕਰ?
ਉਹੀ ਪੈ ਗਈ ਸੀਗੀ ਜੀ।
ਪਏਗੀ ਸੀ, ਸਾਰਾ ਦਿਨ ਪੈਣ ਤੇ ਹੀ ਆ, ਕਿਹੜਾ ਕੋਈ ਹੋਰ ਕੰਮ ਆ?
ਹੋਰ ਕੀ ਕੰਮ ਕਰਨ ਦੇ, ਵੇੜ ਤਾਂ ਲਏ ਸਾਰੇ ਕੰਮ।
ਨਾ ਤੈਨੂੰ ਐ ਪਤਾ ਮੇਰੀ ਸਾਰੇ ਪਿੰਡ 'ਚ ਥੂ ਥੂ ਹੋ ਗਈ।
ਨਾ ਤੁਸੀਂ ਗਏ ਕਿੱਥੇ ਸੀਗੇ ਪਹਿਲਾਂ ਐਂ ਦੱਸੋ।
ਗਿਆ ਸੀ ਢੱਠੇ ਖੂਹ 'ਚ, ਹਰੇਕ ਝੇੜ ਕਰਦਾ। ਅਗਲਾ ਕਹਿੰਦਾ ਪਹਿਲਾਂ ਰਿਸ਼ਤਾ ਕਰਾ ਕੇ ਠੱਗੀ ਕਰਾਤੀ, ਹੁਣ ਜ਼ਮੀਨ ਨਾ ਕਰਾਉਣ ਨੂੰ ਫਿਰਦਾ ਸੀ ਸਾਲੇ ਦੇ, ਹੁਣ ਕਹਿੰਦੇ ਉਹ ਤੋਂ ਵੀ ਮੁੱਕਰ ਗਏ ਉਹ।
ਹੁਣ ਉਹ ਤਾਂ ਚਾਚਾ ਮੁੱਕ ਰਿਹਾ, ਕੀ ਠੱਗੀ ਕਰਵਾਤੀ?
ਤੇ ਫਿਰ ਚਾਚੇ ਵਾਲੀ ਜ਼ਮੀਨ ਤੇ ਹੀ ਰਿਸ਼ਤਾ ਦਿੱਤਾ ਸੀ, ਹੋਰ ਕਾਸਤੇ ਦਿੱਤਾ ਸੀ?
ਹੁਣ ਸਾਨੂੰ ਕੀ ਪਤਾ ਸੀ ਚਾਚਾ ਹੋਰ ਹੀ ਕੁਝ ਕਰ ਦੂਗਾ, ਵੀ ਆਪਦੇ ਵਿਆਹ ਕਰਵਾ ਦੂਗਾ।
ਕਰ ਦੂਗਾ। ਉਦੋਂ ਤਾਂ ਤੂੰ ਵੀ ਚੌੜੀ ਹੋਈ ਫਿਰਦੀ ਸੀ, ਹਾਂ ਹਾਂ ਮੇਰਾ ਚਾਚਾ ਠੀਕ ਆ, ਸਾਥੋਂ ਪਾਸੇ ਨਹੀਂ, ਸਾਰੀ ਜ਼ਮੀਨ ਉਹਦੀ ਸਾਡੇ ਕੋਲੇ ਆ।
ਤੇ ਜਿਹੜੀ ਗੱਲ ਚਾਚੇ ਨੇ ਕਹੀ ਸੀ ਉਹੀ ਅਸੀਂ ਕਹੀ ਹੈ ਤੁਹਾਨੂੰ।
ਹਾਂ ਕਹੀ ਆ ਤੁਸੀਂ। ਹੁਣ ਫਿਰ ਮੈਨੂੰ ਤਾਂ ਦੱਸ ਦੇ ਮੈਂ ਕਿਹੜੇ ਖੂਹ 'ਚ ਡਿੱਗਾ, ਮੈਂ ਕਿੱਥੇ ਮਰਾਂ?
ਮੇਰੇ ਭਰਾ ਨੂੰ ਦੱਸ ਦਿਓ ਕੀ ਕਰੇ, ਉਹ ਵੀ ਤਾਂ ਵਿਚਾਰਾ ਫਿਰਦਾ ਹੀ ਆ।
ਉਹ ਤਾਂ ਬੁੱਝ ਆ, ਇੱਥੇ ਬਾਤ ਇੱਥੇ ਬੈਠਾ ਰੂ, ਉੱਥੇ ਬਾਤ ਉੱਥੇ ਬੈਠਾ ਰੂ, ਉਹਦਾ ਚੜੀ ਲੱਥੀ ਦੀ ਹੈ ਨਹੀਂ।
ਕਿਉਂ ਨਹੀਂ ਚੜੀ ਲੱਥੀ ਦੀ? ਸਾਰੇ ਜ਼ਿੰਮੇਵਾਰੀ ਉਹਦੇ ਘਰ ਦੇ, ਉਹਦੇ ਸਿਰ ਤੇ ਘਰ ਦੀ। ਵੀਰ ਆਪੇ ਕਰਾ ਲੂਗਾ ਆਪਦੀ ਜ਼ਮੀਨ ਆਪਦੇ ਨਾਂ, ਉਹਨੂੰ ਤਾਂ ਇੰਨੀ ਟੈਨਸ਼ਨ ਹੈ ਨਹੀਂ, ਤੁਹਾਨੂੰ ਬਾਹਲਾ ਫਿਕਰ ਹੋਇਆ ਪਿਆ ਉਹਦੇ ਨਾਲ ਵੱਧ।
ਨਾ ਫਿਕਰ ਹੋਵੇ ਨਾ, ਮੈਂ 14 ਕਿੱਲਿਆਂ ਤੇ ਰਿਸ਼ਤਾ ਕਰਾਇਆ, ਮੈਂ ਕਿਹੜੇ ਮੂੰਹ ਲੈ ਕੇ ਮੱਥੇ ਲੱਗਾ ਉਹਨਾਂ ਦੇ?
ਤੇ ਉਹ ਤਾਂ ਪਤਾ ਲੱਗ ਹੀ ਗਿਆ ਉਹਨਾਂ ਨੂੰ ਵੀ ਕੀ ਗੱਲ ਹੋਈ ਪਈ ਹੈ ਘਰੇ।
ਲੱਗ ਗਿਆ ਹੈ, ਤੁਹਾਡੇ ਭਾਦੀ ਲੱਗ ਗਿਆ। ਤੁਹਾਨੂੰ ਐ ਤਾਂ ਨਹੀਂ ਪਤਾ ਵੀ ਜਿੱਥੇ ਮੇਰੀ ਬੈਠਣੀ ਉੱਠਣੀ ਆ ਉੱਥੇ ਵੱਢੀ ਆ, ਮੇਰੀ ਜਾਣ ਕੇ ਵੱਢੀ ਆ ਤੁਸੀਂ।
ਕੋਈ ਜਾਣ ਕੇ ਨਹੀਂ ਵੱਢੀ।
ਵੱਢੀ ਨਹੀਂ ਜਾਣ ਕੇ। ਮੇਰੀ ਗੱਲ ਸੁਣ ਲਾ, ਠੀਕ ਆ? ਆਦੇ ਭਰਾ ਨਾਲ ਗੱਲ ਕਰ, ਆਦੀ ਮਾਂ ਨਾਲ ਗੱਲ ਕਰ, ਉਹਨਾਂ ਨੂੰ ਪੁੱਛ ਕਿ ਚਾਚਾ ਜ਼ਮੀਨ ਨਾ ਕਰਾਊ ਕਿ ਨਹੀਂ ਕਰਾਉਂਦਾ।
ਅੱਛਾ, ਹੁਣ ਮੈਂ ਫੋਨ ਕਰਕੇ ਮੈਂ ਪੁੱਛਾਂ
ਤੇ ਹੋਰ ਕੌਣ ਪੁੱਛੂਗਾ?
ਨਾ, ਫਿਰ ਮੈਂ ਕੀ ਕਹੂੰਗੀ ਉਹਨਾਂ ਨੂੰ ਵੀ ਜ਼ਮੀਨ ਨਾ ਕਰਾਓ? ਜੇ ਕਹਤਾ ਵੀ ਨਹੀਂ ਕਰਾਉਂਦਾ, ਜੇ ਚਾਚੇ ਨੇ ਸਾਫ਼ ਹੀ ਮਨਾ ਕਰਤਾ ਵੀ ਮੈਂ ਨਹੀਂ ਕਰਾਉਂਦਾ, ਫਿਰ
ਕੋਈ ਨਹੀਂ, ਫਿਰ ਉਹਦੇ ਹੱਲ ਵੀ ਹੋ ਜਾਊਗਾ।
ਕੀ ਹੱਲ ਹੋ ਜਾਊਗਾ?
ਤੈਨੂੰ ਕੋਈ ਜ਼ਿਆਦਾ ਨੀ ਤੇਰੀ ਜ਼ਬਾਨ ਲੱਗਦੀ ਹੈਂ? ਤੂੰ ਮੇਰੇ ਮੂਹਰੇ ਹੀ ਬੋਲੀ ਜਾਂਦੀ ਹੈ, ਇੱਕ ਤਾਂ ਚੋਰ ਦੂਜੀ ਚਤਰਾਈ।
ਕਿਉਂ ਨਹੀਂ ਚੜੀ ਲੱਥੀ ਦੀ? ਸਾਰੀ ਜ਼ਿੰਮੇਵਾਰੀ ਹੈ ਮੇਰੇ ਵੀਰੇ ਦੇ ਸਿਰ ਤੇ।
ਉਹ ਜੇ ਇੰਨਾ ਹੀ ਜ਼ਿੰਮੇਵਾਰ ਹੁੰਦਾ ਨਾ ਤੇਰਾ ਭਰਾ, ਅੱਜ ਨੂੰ ਚਾਚੇ ਵਾਲੀ ਜ਼ਮੀਨ ਨਾ ਕਰਾ ਲੈਂਦਾ।
ਮੈਨੂੰ ਕਿਉਂ ਮਾਰੀ ਜਾਂਦੇ ਹੋ ਜੀ? ਮੇਰੀ ਕੀ ਗਲਤੀ ਹੈ ਇਹਦੇ ਵਿੱਚ?
ਕਿਉਂ ਤੇਰੀ ਗਲਤੀ ਨਹੀਂ? ਤੇਰੇ ਕਹੇ ਤੇ ਮੈਂ ਰਿਸ਼ਤਾ ਕਰਾਇਆ ਸੀ ਨਾ। ਪਹਿਲਾਂ ਗੱਲ ਸੁਣ, ਖੜੀ ਹੋ। ਹਾਂ ਚੱਲ, ਜਿੰਨਾ ਚਿਰ ਚਾਚਾ ਜ਼ਮੀਨ ਨਹੀਂ ਨਾ ਨਾ ਕਰਾਉਂਦਾ, ਸੁਣ ਗਿਆ ਤੈਨੂੰ, ਓਨਾ ਚਿਰ ਇੱਥੇ ਪੈਰ ਨਾ ਪਾਈ। ਚੱਲ
ਜੀ ਮੈਂ ਜਾਊਂਗੀ, ਜੀ ਮੈਂ ਜਾਊਂਗੀ ਕਿੱਥੇ?
ਚੱਲ ਨਿਕਲ ਇੱਥੋਂ, ਕਿਤੇ ਮਰਜ਼ੀ ਜਾ, ਤੈਨੂੰ ਪਹਿਲਾਂ ਨਹੀਂ ਦੀਂਦਾ, ਤੇਰੇ ਘਰ ਦੇ ਨੂੰ ਨਹੀਂ ਦੀਂਦਾ ਹੈਂ?
ਮੇਰੀ ਗੱਲ ਤਾਂ ਸੁਣੋ
ਚੱਲ ਨਿਕਲ ਜਾ ਇੱਥੋਂ, ਚੱਲ।
ਜੀ, ਮੇਰੀ ਗੱਲ ਤਾਂ ਸੁਣ ਲਓ।
ਮੈਂ ਤੈਨੂੰ ਕਹਿ ਨਾ ਦਫਾ ਹੋ ਜਾ ਇੱਥੋਂ, ਓਨਾ ਚਿਰ ਇੱਥੇ ਪੈਰ ਨਾ ਪਾਈ ਜਿੰਨਾ ਚਿਰ ਜ਼ਮੀਨ ਨਹੀਂ ਨਾ ਕਰਾਉਂਦਾ ਚਾਚਾ।
ਚਾਚੇ ਨੇ ਜੇ ਨਾ ਕਰਾਈ ਹੈ ਕਿ ਮੈਂ ਸਾਰੀ ਉਮਰ ਹੀ ਉੱਥੇ ਬੈਠੀ ਰਹੂੰਗੀ।
ਉਹ ਤੇਰੇ ਘਰਦਿਆਂ ਦੀ ਸਿਰਦਰਦੀ ਆ, ਤੈਨੂੰ ਘਰੇ ਰੱਖਣਾ ਜਾਂ ਇੱਥੇ ਵਸਾਉਣਾ, ਸੁਣ ਗਿਆ ਤੈਨੂੰ? ਤੂੰ ਜਾ ਵੜਾ ਇੱਥੋਂ, ਚੱਲ ਨਿਕਲ।
ਮੇਰੀ ਗੱਲ ਤਾਂ ਸੁਣ ਲਾ। ਮਾਂ, ਤੂੰ ਹੀ ਸਮਝਾ ਦੇ ਇਹਨਾਂ ਨੂੰ, 2 ਦਿਨ ਹੋ ਗਏ ਕੁਛ ਨਹੀਂ ਖਾਦਾ ਪੀਤਾ ਹੈਗਾ। ਮੈਨੂੰ ਤਾਂ ਟੈਨਸ਼ਨ ਹੋਈ ਪਈ ਆ, ਜੇ ਇਹਨਾਂ ਨੂੰ ਕੁਛ ਹੋ ਗਿਆ ਫਿਰ ਆਪਾਂ ਕੀ ਕਰਾਂਗੇ?
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਮੈਂ ਸਮਝਾਉਣੀ ਆ ਉਹਨੂੰ, ਇਹਨੂੰ ਨਹੀਂ ਮੈਂ ਕੁਝ ਵੀ ਹੋਣ ਦਿੰਦੀ।
ਇੱਧਰ ਆ ਕੇ ਪੈ ਜਾਂਦੇ ਆ, ਨਾ ਕੋਈ ਗੱਲ ਕਰਦੇ ਆ, ਨਾ ਸੁਣਦੇ ਆ ਕੋਈ ਗੱਲ।
ਹਾਂ ਚੱਲ ਕੋਈ ਨਾ, ਤੂੰ ਆ ਜਾ।
ਹਾਂ ਬੈਠੇ।
ਲਾਡੀ।
ਗੱਲ ਸੁਣ ਲੋ ਕੀ ਕਹਿੰਦੀ ਹੈ ਬੇਬੇ। ਕੀ ਹੋ ਗਿਆ? 2 ਦਿਨ ਹੋ ਗਏ ਨਾ ਕੁਛ ਖਾਦਾ ਨਾ ਪੀਤਾ, ਐ ਕੀ ਹੋ ਜਾਊਗਾ ਦੱਸੋ? ਆਪਦੀ ਸਿਹਤ ਹੀ ਖਰਾਬ ਕਰੋਗੇ ਐ ਤਾਂ।
ਭੁੱਖ ਹੀ ਨਹੀਂ ਲੱਗਦੀ।
ਨਾ ਪੁੱਤ, ਰੋਟੀ ਛੱਡ ਕੇ ਫਿਰ ਕੀ ਹੋ ਜਾਊਗਾ?
ਓਏ ਵੀ ਚੰਗਾ ਨਹੀਂ ਲੱਗਦਾ ਕੁਛ ਹੋਣਾ ਕਿਉਂ ਨਹੀਂਗਾ ਜਿਹੜਾ ਕੁਛ ਤੂੰ ਕਰਤਾ। ਰੋਟੀ ਨਹੀਂ ਚੰਗੀ ਲੱਗਦੀ ਹੁਣ ਮੈਂ ਦੱਸ ਕੀ ਕਰਾਂ?
ਬੇਬੇ ਨੂੰ ਤਾਂ ਹਜੇ ਵੀ ਕੋਈ ਫਿਕਰ ਨਹੀਂ ਹੈਗੀ। ਜੇ ਬੇਬੇ ਨੂੰ ਫਿਕਰ ਹੁੰਦੀ ਤਾਂ ਕਾਹ ਤੋਂ ਹੱਥ ਤੇ ਹੱਥ ਧਰ ਕੇ ਬਹਿੰਦੀ?
ਕਿਸੇ ਪਾਸੇ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ। ਜੇ ਇਧਰਲੇ ਪਾਸੇ ਦੀ ਕਿਸੇ ਪਾਸੇ ਜਾਂਦੇ ਆ, ਇਧਰੋਂ ਰੋਕ ਲੈਂਦੇ ਨੇ, ਜਾਂ ਪਿਛਲੇ ਗੇਟੋਂ ਕਿਸੇ ਪਾਸੇ ਜਾਂਦੇ ਆ, ਇਧਰੋਂ ਲੋਕ ਰੋਕ ਲੈਂਦੇ ਆ। ਜੀ ਨਹੀਂ ਕਰਦਾ ਬਾਹਰ ਨਿਕਲਣ ਨੂੰ।
ਨਾ ਪੁੱਤ, ਮੈਨੂੰ ਫਿਕਰ ਕਿਉਂ ਨਹੀਂ, ਮੈਨੂੰ ਬਥੇਰਾ ਫਿਕਰ ਹੈ ਮੇਰੇ ਪੁੱਤ ਦਾ।
ਫਿਰ ਮਾਂ ਜੇ ਫਿਕਰ ਆ ਤਾਂ ਕਿਉਂ ਜਾਂਦੀ ਨਹੀਂ ਹੱਥੋਂ ਜ਼ਮੀਨ?
ਤੁਸੀਂ ਚੁੱਪਚਾਪ ਅੰਦਰ ਜਾ ਵੜੋ, ਮੈਂ ਰੋਟੀ ਨਹੀਂ ਖਾਣੀ ਤੁਹਾਨੂੰ ਸਿੱਧੀ ਗੱਲ ਦੱਸਤੀ।
ਹਾਂ
ਮੈਂ ਸੋਚੀ ਜਾਣਾ ਵੀ ਚਾਚੇ ਨੂੰ ਗੱਡੀ ਕਿਵੇਂ ਚੜਾਉਣਾ, ਬਸ ਸਿੱਧੀ ਜੀ ਗੱਲ ਇਹ ਹੈ।
ਲੈ ਦੱਸ, ਇਹੋ ਜਿਹਾ ਕੁਛ ਤੁਸੀਂ ਕੁਛ ਵੀ ਨਹੀਂ ਕਰਨਾ ਹੈਂ, ਤੁਹਾਨੂੰ ਕੱਲ ਨੂੰ ਜੇਲ੍ਹ ਹੋ ਜੂਗੀ ਐਵੇਂ।
ਕਿਉਂ? ਕੋਈ ਗੱਲ ਨਹੀਂ, ਹੋ ਜਾਣ ਤੇ ਜੇਲ੍ਹ, ਪਰ 7 ਕਿੱਲੇ ਨਹੀਂ ਜਾਣ ਦੇਣੇ ਮੈਂ ਆਪਦੇ ਕੋਲ।
ਜੀ ਮੇਰੀ ਗੱਲ ਸੁਣੋ, ਨਾਲੇ ਜਿਹੜੇ ਪਿੰਡ 'ਚ ਬਦਨਾਮੀ ਹੋਊਗੀ ਹੈ ਵੀ ਭਤੀਜੇ ਦਾ ਚਾਚਾ ਹੀ ਮਾਰਤਾ।
ਕੋਈ ਨਾ ਫਿਰ ਹੋਈ ਜਾਣ ਤੇ ਚਾਚੇ ਨੇ ਜਿਹੜੇ ਚੰਗੇ ਕੰਮ ਕਰੇ ਉਹ ਦਿਖੀ ਜਾਂਦੇ ਨਾ ਲੋਕਾਂ ਨੂੰ।
ਨਹੀਂ ਤੂੰ ਜੇਲ੍ਹ ਵਗ ਗਿਆ, ਸਾਨੂੰ ਜ਼ਮੀਨਾਂ ਕੀ ਚੰਗੀਆਂ ਲੱਗਣਗੀਆਂ?
ਓਹੋ
ਤੂੰ ਮਾੜਾ ਮੋਟਾ ਦਿਮਾਗ ਨਾਲ ਕੰਮ ਲੈ।
ਮੇਰੀ ਗੱਲ ਸੁਣ ਲੈ ਬੇਬੇ, ਕੁਛ ਨਹੀਂ ਹੁੰਦਾ। ਜੇ ਕਿਹੜਾ ਮੈਨੂੰ ਸਾਰੀ ਉਮਰ ਕੈਦ ਹੋ ਜੂਗੀ, ਕੋਈ ਨਹੀਂ 10-12 ਸਾਲਾਂ ਬਾਅਦ ਆ ਜਾਊਂਗਾ ਮੈਂ, ਜ਼ਮਾਨਤ ਹੋ ਜੂਗੀ।
ਵੇਖ ਲੈ ਦੱਸ, 10-12 ਸਾਲ ਥੋੜੇ ਹੁੰਦੇ ਨੇ।
ਤੂੰ ਲੈਣਾ ਕੀ ਇਸ ਗੱਲ ਤੋਂ ਫਿਰ? ਹੁਣ ਕੀ ਕਰੀਏ ਦੱਸ?
ਕੋਈ ਗੱਲ ਨਹੀਂ, ਕੋਈ ਹੱਲ ਕਰ ਲਾਂਗੇ। ਭੂਆ ਨੂੰ ਸੱਦਦੇ ਕੀਤਾ ਭੂਆ ਨੂੰ ਫੋਨ, ਭੂਆ ਕਹਿੰਦੀ ਸੀ ਆ ਜਾਊਂਗੀ 2 ਦਿਨਾਂ ਨੂੰ।
ਭੂਆ ਭਾ ਕੁਛ ਨਹੀਂ ਕਰਦੀ, ਸਿੱਧੀ ਜੀ ਗੱਲ ਜਿਹੜੀ ਮੇਰੀ ਆ ਸੁਣ ਲਓ, ਠੀਕ ਹੈ? ਤੁਸੀਂ ਮੇਰੇ ਤੋਂ ਕੁਛ ਨਹੀਂ ਲੈਣਾ ਦੇਣਾ, ਠੀਕ ਹੈ? ਮੈਨੂੰ ਕਰ ਦੋ ਬੇਦਖਲ, ਮੈਂ ਚਾਚੇ ਨੂੰ ਮਾਰ ਦੇਣਾ, ਤੁਹਾਨੂੰ ਕੋਈ ਪੁਲਿਸ ਵਾਲਸ ਆ ਕੇ ਤੁਹਾਨੂੰ ਕੁਛ ਨਹੀਂ ਪੁੱਛਦੀ, ਮੈਂ ਭੱਜੂ ਕਿਸੇ ਨਾ ਕਿਸੇ ਪਾਸੇ।
ਕਰ ਦੋ ਵੇ ਲੈ ਦੱਸ ਵੀ 7 ਕਿੱਲੇ ਬਥੇਰੇ ਰਹਿਣ ਦੋ, ਬਸ ਜਾਣ ਦੋ ਜਿੱਥੇ ਗਏ 7 ਕਿੱਲੇ ਬਸ।
ਐਵੇਂ 7 ਕਿੱਲੇ ਬਥੇਰੇ ਆ, ਤੂੰ ਕਮਾਲ ਕਰਦੀ ਹੈਗੀ।
ਕੋਈ ਨਾ ਪੁੱਤ, ਨਾ ਮੈਂ ਤੈਨੂੰ ਕਿਵੇਂ ਬੇਦਖਲ ਕਰਦਾ ਆ ਕਿ ਮੈਨੂੰ ਬੇਦਖਲ ਕਰ ਦੋ, ਇਹ ਕੀ ਗੱਲ ਕਹਿਤੀ ਤੂੰ?
ਬੇਬੇ ਤੂੰ ਚੁੱਪ ਕਰ ਜਾ, ਠੀਕ ਹੈ ਨਾ? ਪਹਿਲਾਂ ਹੀ ਮੈਥੋਂ ਨਾ ਦਿਮਾਗ ਮੇਰਾ ਬਾਹਲਾ ਨਜਾਇਜ਼ ਖਰਾਬ ਹੋਇਆ ਪਿਆ ਹੈਗਾ, ਸੋਚ ਸੋਚ ਕੇ ਪਤਾ ਨਹੀਂ ਕੀ ਹੋਈ ਜਾਂਦਾ ਜ਼ਿੰਦਗੀ 'ਚ ਕੀ ਨਹੀਂ।
ਦਿਮਾਗ ਤਾਂ ਹੁਣ ਸਾਡਾ ਵੀ ਖਰਾਬ ਹੋਇਆ ਪਿਆ, ਸਾਡਾ ਕਿਹੜਾ ਜੀ ਕਰਦਾ ਵੀ 7 ਕਿੱਲੇ ਸਾਡੇ ਹੱਥੋਂ ਜਾਣ।
ਜਦੋਂ ਮੈਂ ਖੇਤ ਜਾਂਦਾ ਨਾ ਖੇਤ, ਤੇ ਮੇਰਾ ਦਿਲ ਪਾੜਦਾ ਉੱਥੇ ਜਾ ਕੇ, ਹੈ ਜੋ ਮੈਂ ਦੇਖਦਾ ਚਾਚੇ ਵਾਲੀ ਜ਼ਮੀਨ, ਚਾਚਾ ਉੱਥੇ ਫਿਰਦਾ ਹੁੰਦਾ, ਉਹ ਦੇਖ ਲੈ ਉਹਨੂੰ ਨੀ ਸ਼ਰਮ ਹੈਗੀ, ਜਾਂਦੀ ਹੈ ਡੱਬੇ 'ਚ ਬੰਨ ਕੇ ਰੋਟੀਆਂ ਖੇਤ ਵਗ ਜਾਂਦੀ ਹੈ ਉਹਦੇ ਕੋਲੇ, ਹੈ।
ਵੇ ਪੁੱਤ, ਉਹਨੂੰ ਤਾਂ ਸ਼ਰਮ ਜਦੋਂ ਇਹਨੇ ਸਿਰੇ ਚੜਾ ਲਈ, ਉਹਨੂੰ ਸ਼ਰਮ ਕੀ ਹੋਊਗੀ ਇਹੋ ਜਿਹੀਆਂ ਨੂੰ?
ਤੇ ਫਿਰ ਉਹੀ ਤਾਂ ਤੈਨੂੰ ਮੈਂ ਕਹੀ ਜਾਂਦਾ ਵੀ ਮੈਥੋਂ ਮਰ ਜੂਗਾ ਉਹ ਮਰ ਜੂਗਾ, ਹੈ।
ਹਾਂ
ਅੱਬਲ ਮੈਂ ਤਾਂ ਮੈਂ ਜਾਣਾ ਹੀ ਆ ਯਾਰ, ਕੁਛ ਨਹੀਂ ਹੁੰਦਾ, ਹੈ। ਤੁਸੀਂ ਮੈਨੂੰ ਰੋਕੋ ਨਾ, ਕੁਛ ਵੀ ਨਾ, ਮੈਨੂੰ ਜਾਣ ਦੇ,
ਨਹੀਂ, ਤੂੰ ਕਿਤੇ ਨੀ ਜਾਣਾ ਪੁੱਤ, ਰਹਿਣ ਦੇ, ਚੁੱਪ ਕਰਕੇ ਬਹਿ ਜਾ, ਨਹੀਂ ਜਾਣਾ ਤੂੰ।
ਹੈ। ਬੇਬੇ ਕੁਛ ਨਹੀਂ ਹੁੰਦਾ, ਖੇਤ ਹੋਊਗਾ, ਮਾਰਨਾ ਜਾ ਕੇ ਤੇ ਲੈਂਬੜ ਉਹਦੇ ਸਿਰ ਦੇ ਵਿੱਚ ਇੱਕ ਨਾਲ ਹੀ ਹਟ ਜੂਗਾ।
ਨਹੀਂ
ਹਾਂ ਤੇ ਜਿਹੜੇ ਲੋਕ ਦੇਖਣਗੇ ਆਸੇ ਪਾਸੇ ਹੈ ਉਹ ਕੀ ਆਖਣਗੇ ਲੋਕ?
ਉਹ ਖੇਤ ਕੌਣ ਹੁੰਦਾ ਦੁਪਹਿਰੇ? ਕੋਈ ਨਹੀਂ ਹੁੰਦਾ।
ਵੇ ਪੁੱਤ, ਜੇ ਕੋਈ ਨਾ ਦੇਖਿਆ ਤਾਂ ਵੀ ਆਪਣੇ ਸਿਰ ਲੱਗੂਗਾ, ਜੇ ਕਿਸੇ ਨੇ ਦੇਖ ਲਿਆ ਤਾਂ ਵੀ ਆਪਣੇ ਸਿਰ ਲੱਗੂ।
ਤੁਹਾਡੇ ਕਹਿਣ ਨੂੰ ਕੋਈ ਨਹੀਂ ਹੁੰਦਾ ਉੱਥੇ।
ਤੁਸੀਂ ਕੋਈ ਕੰਮ ਕਰਨ ਤਾਂ ਦੇ ਦਿਓ ਨਾ, ਤੁਸੀਂ ਆਪ ਆਪ ਨਾ ਕਰਵਾਈ ਹੈ ਜ਼ਮੀਨ, ਤੁਸੀਂ ਆਪ ਨਾ ਜ਼ਮੀਨ ਕਰਾ ਲੈਂਦੀਆਂ ਤਾਂ ਵਧੀਆ ਸੀਗਾ, ਆ ਰੌਲਾ ਨਹੀਂ ਪੈਂਦਾ ਸੀਗਾ ਅੱਜ।
ਹਾਂ,
ਨਾ ਤੁਸੀਂ ਮੈਨੂੰ ਕਰਨ ਦਿੰਦੇ ਹੋ ਕੁਛ ਵੀ ਮੈਂ ਆਪਦੇ ਹਿਸਾਬ ਨਾਲ ਕਰ ਲਾਂ ਲੋਟ ਚਾਚੇ ਨੂੰ।
ਕੋਈ ਨਾ, ਬਹਿ ਕੇ ਹੱਲ ਕਰੋ ਮਸਲਿਆਂ ਦਾ, ਮਾਰਨ ਮਰਾਉਣ ਤੱਕ ਕਾਹਤੋਂ ਜਾਣਾ?
ਬਹਿ ਬੂ ਕੇ ਨਹੀਂ ਹੱਲ ਹੁੰਦੇ ਸਾਰਾ। ਮੇਰੀ ਗੱਲ ਸੁਣਦਾ ਮੈਨੂੰ, ਮੈਂ ਜਾਣਾਗਾ, ਮੈਨੂੰ ਰੋਕੋ ਨਾ ਐਵੇਂ, ਦੇਖ ਲਾ ਕੋਈ ਇੱਥੇ ਕਲੇਸ਼ ਖੜਾ ਹੋ ਜਾਊਗਾ, ਤੁਹਾਡੇ ਵੱਜ ਜਾਊਗਾ ਮੇਰੇ ਤੋਂ ਕੁਛ ਨਾ ਕੁਛ।
ਉਹ ਤਾਂ ਗੱਲ ਸੁਣ ਤੂੰ। ਨਹੀਂ, ਤੂੰ ਕਿਤੇ ਨਹੀਂ ਜਾਣਾ ਪੁੱਤ, ਤੂੰ ਬਹਿ ਜਾ, ਕੋਈ ਗੱਲ ਨਹੀਂ।
ਜਾਣਾ ਕਿਉਂ ਨਹੀਂ ਬੇਬੇ? ਤੂੰ ਕਿਉਂ ਐਵੇਂ ਬਕਵਾਸ ਕਰਦੀ ਹੁੰਦੀ ਆ ਮੇਰੇ ਨਾਲ?
ਨਹੀਂ,
ਮੇਰਾ ਅੱਗੇ ਦਿਮਾਗ ਖਰਾਬ ਆ, ਮੈਂ ਤੈਨੂੰ ਕਹੀ ਜਾਣਾਗਾ ਨਾ ਬੋਲ ਮੇਰੇ ਨਾਲ, ਨਾ ਬੋਲ। ਮੈਂ ਜਾਣਾਗਾ ਚੁੱਪਚਾਪ, ਠੀਕ ਹੈ? ਇੱਥੇ ਬੈਠੀ ਰਹਿ, ਜੇ ਜਾਣਾ ਤਾਂ ਆਪਦੇ ਪੇਕੇ ਭੱਜ ਜਾ, ਮੈਨੂੰ ਨਹੀਂ ਟੈਨਸ਼ਨ ਹੈਗੀ।
ਉਹ ਨਹੀਂ ਜਾਣ, ਮੇਰੀ ਗੱਲ ਸੁਣੋ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ।
ਹਾਂ,
ਤੁਸੀਂ ਮਾੜੇ ਠੰਡੇ ਦਿਮਾਗ ਨਾਲ ਸੋਚੋ, ਕੁਛ ਨਹੀਂ ਹੁੰਦਾ।
ਉਹ ਕਿੰਨੇ ਕੁ ਦਿਨ ਚੁੱਪ ਕਰਕੇ ਰਹਾ? ਨਹੀਂ ਹੁੰਦਾ ਮੇਰਾ ਠੰਡਾ ਦਿਮਾਗ। ਬੇਬੇ ਮੇਰੀ ਗੱਲ ਸੁਣ ਲੈ, ਠੀਕ ਹੈ? ਮੈਂ ਉਹਨੂੰ ਮਾਰ ਕੇ ਹੀ ਸਾਹ ਲਊਂਗਾ।
ਮਾਰ ਦੇ, ਮਾਰ ਕੇ ਕੀ ਹੋ ਜਾਊਗਾ? ਆ ਜ਼ਮੀਨ ਫਿਰ ਵੀ ਆਪਣੇ ਹੱਥ ਨਹੀਂ ਆਉਣੀ, ਉਹ ਜਿਹੜੀ ਉਹਨੇ ਲਿਆ ਕੇ ਬਿਠਾਈ ਆ, ਉਹਦੇ ਨਾਮ ਲੱਗ ਜੂ ਸਾਰੀ।
ਐਂ ਕਿਵੇਂ ਲੱਗ ਜੂਗੀ ਫਿਰ? ਤੁਸੀਂ ਕੁਝ ਕਰਨ ਵੀ ਨਹੀਂ ਦਿੰਦੀਆਂ ਨਾ ਤੁਸੀਂ ਆਪ ਲੈਣੀ ਹੋ ਜਿਵੇਂ। ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਤਾਂ ਜਾ ਕੇ ਅੰਦਰ ਪੈ ਜਾਣਾਗਾ। ਹੈ ਤੁਸੀਂ ਮੇਰੇ ਚੂੜੀਆਂ ਪਾ ਲਓ ਨਾ, ਤੁਸੀਂ ਆਪ ਕੁਝ ਕਰਨ ਜੋਗੇ ਹੋ, ਨਾ ਮੈਨੂੰ ਕਰਨ ਦਿੰਦੀ ਹੋ।
ਐ ਤਾਂ ਨਹੀਂ ਕਿਹਾ ਵੀ ਕੁਛ ਕਰੋ ਨਾ, ਪਰ ਮਾਰਨ ਮਰਾਉਣ ਦੀਆਂ ਗੱਲਾਂ ਨਾ ਕਰੋ।
ਨਾ ਕਰੋ ਮਰਨ ਮਰਾਉਣ ਦੀਆਂ ਗੱਲਾਂ।
ਆ ਸਾਰਾ ਕੁਛ ਤੇਰੇ ਕਰਕੇ ਹੋ ਰਿਹਾ ਬੇਬੇ। ਹੁਣ ਤੂੰ ਹਿਸਾਬ ਲਾ ਲਾ ਕਰਨਾ ਕੀ, ਜ਼ਮੀਨ ਲੈਣੀ ਹੈ ਕਿ ਛੱਡਣੀ ਆ? ਨਹੀਂ ਦੱਸ, ਦੋਨੇ ਲੱਗ ਜਨੇ ਇਸ ਘਰੋਂ।
ਆਹ ਕਿੱਕਰ ਦਾ ਬਹਿ ਜੇ ਬੇੜਾ, ਮੈਂ ਤਾਂ ਕਹਿੰਦੀ ਆ ਇੱਕ ਉਹ ਕੰਜਰੀ ਜਿਹੜੀ ਲਿਆਂਦੀ ਐ, ਸਾਰੇ ਸਾਡੇ ਘਰ ਦਾ ਖਾਨਾ ਖਰਾਬ ਕਰਤਾ ਇਹਨੇ। ਇਹਦੇ ਕਰਕੇ ਤਾਂ ਕਲੇਸ਼ ਪਿਆ। ਅੱਗੇ ਵਧੀਆ ਹੱਸਦੇ ਖੇਡਦੇ ਸੀ। ਕੋਈ ਗੱਲ ਨਹੀਂ ਕਿੱਕਰਾ, ਜ਼ਮੀਨ ਤਾਂ ਛੱਡ ਦੇਣੀ, ਕੁਛ ਹੀ ਹੋ ਜੇ। ਨਹੀਂ ਨਹੀਂ, ਹੁਣ ਨਹੀਂ ਇਹ ਕੁਛ ਹੁੰਦਾ। ਨਾ ਤਾਂ ਮੈਂ ਆਪਦੇ ਨੂੰਹ ਪੁੱਤ ਨੂੰ ਮੂੰਹ ਦਿਖਾਉਣ ਜੋਗੀ ਰਹੀ, ਨਾ ਆਪਦੇ ਧੀ ਜਮਾਈ ਨੂੰ ਮੈਂ ਕੀ ਕਹੂੰਗੀ। ਬਹੁਤ ਗਲਤ ਹੋ ਗਿਆ। ਹੁਣ ਕਰਾਂ ਵੀ ਤੇ ਕੀ ਕਰਾਂ?
ਕੀ ਹੋਇਆ ਮਾਂ, ਇੱਥੇ ਆ ਕੇ ਬੈਠ ਗਈ? ਤੈਨੂੰ ਕੀ ਸੋਚੀ ਜਾਂਦੀ ਆ?
ਨਾ ਨਾ, ਕੁਝ ਨਹੀਂ ਸੋਚਦੀ, ਉਹੀ ਬੈਠ ਗਈ ਮੈਂ ਤਾਂ।
ਮੈਨੂੰ ਨਾ ਸਾਰਾ ਹੀ ਪਤਾ ਕੀ ਸੋਚਦੀ ਆਂ ਤੇ ਕੀ ਗੱਲ ਆ ਤੇਰੇ ਮਨ 'ਚ।
ਲਾਡੀ ਕਿੱਥੇ ਹੈ?
ਲਾਡੀ ਕਿੱਥੇ ਹੋਣਾ, ਉਹ ਤਾਂ ਪਿਆ ਮੂੰਹ ਬਲੇਟੀ, ਕਿਤੇ ਛੱਡਿਆ ਬੋਲਣ ਜੋਗਾ ਉਹ ਹੈ? ਸ਼ਰਮ ਦਾ ਮਾਰਾ ਪਿਆ ਉਹ। ਮੇਰੀ ਗੱਲ ਸੁਣ ਲਾ ਮਾਂ, ਜੇ ਲਾਡੀ ਨੇ ਕੁਛ ਵੀ ਕਦਮ ਚੱਕ ਲਿਆ ਪੁੱਠਾ ਸਿੱਧਾ, ਜੇ ਉਹਨੂੰ ਕੁਛ ਹੋ ਗਿਆ, ਫਿਰ ਤੂੰ ਆਪ ਦਾ ਹਿਸਾਬ ਲਾ ਲਈ ਵੀ ਤੇਰੇ ਨਾਲ ਬਣਦੀ ਕੀ ਆ।
ਫਿਰ ਹੁਣ ਮੈਂ ਕੀ ਕਰਾਂ?
ਮਾਂ, ਕਰ ਤਾਂ ਬਹੁਤ ਕੁਛ ਸਕਦੀ ਆ ਜੇ ਤੂੰ ਕਰਨ ਵਾਲੀ ਹੋਵੇਂ, ਪਰ ਤੂੰ ਕਰਦੀ ਨਹੀਂ, ਬਸ ਆ ਮੂੰਹ ਸੱਟ ਕੇ ਬਹਿ ਜਾਨੀ ਆ।
ਪੁੱਤ, ਜਿਹੜਾ ਕੰਮ ਮੈਨੂੰ ਅੱਜ ਤੋਂ 20 ਸਾਲ ਪਹਿਲਾਂ ਕਰਨਾ ਚਾਹੀਦਾ ਸੀ ਨਾ, ਉਹ ਕੰਮ ਮੈਨੂੰ ਹੁਣ ਕਰਨਾ ਪਊਗਾ।
ਕਿਹੜਾ ਕੰਮ?
ਜੇ ਅੱਜ ਤੋਂ 20 ਸਾਲ ਪਹਿਲਾਂ ਮੈਂ ਇਹਨੂੰ ਕੁਛ ਦੇ ਕੇ ਮਾਰ ਦਾਂਦੀ ਤੇ ਨਾ ਮੂਡ ਖੜਦਾ ਤੇ ਨਾ ਮੈਨੂੰ ਆਹ ਦਿਨ ਦੇਖਣੇ ਪੈਂਦੇ ਤੇ ਆਹ 7 ਕਿੱਲੇ ਇਹ ਮੇਰੇ ਹੁੰਦੇ। ਪਰ ਮਨਿੰਦਰ, ਮੈਨੂੰ ਹੁਣ ਇਹ ਕੰਮ ਕਰਨਾ ਪਊ। ਮੈਂ ਆਪਣੇ ਪੁੱਤ ਨੂੰ ਕਿਸੇ ਮੂਹਰੇ ਨੀਵਾਂ ਨਹੀਂ ਦੇਖਣਾ ਚਾਹੁੰਦੀ।
ਮਾਂ, ਚੰਗੀ ਰਹੇਂਗੀ ਜੇ ਆ ਕੰਮ ਕਰ ਲੇਂਗੀ, ਨਹੀਂ ਤੇਰਾ ਘਰ ਖੀਰੂ ਹੋਣ ਲੱਗੇ ਨਾ ਬਿੰਦ ਨਹੀਂ ਲੱਗਣਾ। ਤੂੰ ਐਂ ਦੇਖ ਲੈ, ਜੇ ਲਾਡੀ ਨੇ ਗੁੱਸੇ 'ਚ ਚਾਚੇ ਨੂੰ ਕੁਛ ਕਰਤਾ, ਲਾਡੀ ਜਾਊ ਜੇਲ੍ਹ 'ਚ, ਮੈਂ ਜਾਊ ਪੇਕੇ ਤੇ ਤੇਰੀ ਧੀ ਆਊ ਤੇਰੇ ਬਾਰ 'ਚ। ਦੇਖ ਲਾ ਫਿਰ ਕਿੱਧਰ ਜਾਏਂਗੀ।
ਨਹੀਂ ਨਹੀਂ ਮਨਿੰਦਰ, ਇਹ ਗੱਲ ਨਹੀਂ ਹੋਣੀ ਚਾਹੀਦੀ। ਨਾਲੇ ਇੱਕ ਗੱਲ ਹੋਰ ਹੈ, ਜਿਹੜੀ ਉਹ ਜ਼ਮੀਨ ਤੋਂ ਮੁੱਕਰ ਗਿਆ ਨਾ ਵੀ ਮੈਂ ਨਾਂ ਨਹੀਂ ਲਵਾਉਂਦਾ, ਇਹ ਗੱਲ ਹਰਪ੍ਰੀਤ ਤੇ ਕਾਲੇ ਕੋਲੇ ਨਹੀਂ ਜਾਣੀ ਚਾਹੀਦੀ।
ਨਾ ਮਾਂ, ਮੈਂ ਤਾਂ ਜਮਾਂ ਨਹੀਂ ਜਾਣ ਦਿੰਦੀ ਉਹਨਾਂ ਦੇ ਘਰੇ ਇਹ ਗੱਲ। ਪਰ ਤੂੰ ਇਹ ਵਿਚਾਰ ਲੈ ਵੀ ਹੁਣ ਤੂੰ ਅੱਗੇ ਕਰਨਾ ਕੀ ਆ।
ਮੰਮੀ।
ਕੀ ਗੱਲ ਹੋ ਗਈ?
ਰੋਈ ਕਦੋਂ ਜਾਂਦੀ ਆ? ਹਰਪ੍ਰੀਤ, ਚੁੱਪ ਕਰ, ਕੀ ਹੋ ਗਿਆ?
ਹਰਪ੍ਰੀਤ, ਕੀ ਹੋ ਗਿਆ? ਆ ਕੀ ਹਾਲ ਬਣਾਤਾ ਹੈ?
ਹਰਪ੍ਰੀਤ,
ਭਾਬੀ, ਮੈਨੂੰ ਕਾਲੇ ਨੇ ਘਰੋਂ ਕੱਢਤਾ।
ਘਰੋਂ ਕੱਢਤਾ ਕਿਉਂ? ਕੀ ਗੱਲ ਹੋ ਗਈ?
ਆਹੀ ਗੱਲ ਹੋਈ ਆ, ਚਾਚੇ ਨੇ ਜ਼ਮੀਨ ਤੋਂ ਨਾ ਨਹੀਂ ਕਰਤੀ ਵੀ ਵੀਰੇ ਦੇ ਨਾਮ ਨਹੀਂ ਕਰਾਉਂਦਾ ਮੈਂ 3 ਕਿੱਲੇ।
ਇਹ ਗੱਲ ਕਾਲੇ ਕੋਲ ਕਿਵੇਂ ਗਈ?
ਭਾਬੀ, ਫੋਨ ਕੀਤਾ ਸੀਗਾ ਮੈਨੂੰ।
ਕਿਹਨੇ?
ਚਾਚੀ ਨੇ।
ਚਾਚੀ ਨੇ?
ਤੁਸੀਂ ਤਾਂ ਨਹੀਂ ਮੈਨੂੰ ਦੱਸੀ ਕੋਈ ਵੀ ਗੱਲ, ਪਰ ਚਾਚੀ ਵਿਚਾਰੀ ਨੇ ਮੈਨੂੰ ਸਾਰੀ ਗੱਲ ਦੱਸਤੀ।
ਅੱਛਾ, ਉਹ ਵਿਚਾਰੀ ਨੇ ਸਾਰੀ ਗੱਲ ਦੱਸਤੀ। ਕੋਈ ਗੱਲ ਨਹੀਂ, ਉਹਦੇ ਨਾਲ ਤਾਂ ਮੈਂ ਕਰਦੀ ਆ ਗੱਲ।
ਨਾ ਕੀ ਗੱਲ ਕਰੋਗੇ ਤੁਸੀਂ ਉਹਦੇ ਨਾਲ?
ਚੁੱਪ ਕਰ ਪੁੱਤ ਤੂੰ, ਕੋਈ ਗੱਲ ਨਹੀਂ।
ਬੇੜਾ ਹੀ ਬਹਿ ਜਾ ਚਾਚੀ ਦਾ, ਵੇਖ ਲਾ ਦੋਨੇ ਪਾਸੇ ਬੱਤੀਆਂ ਲਾਉਂਦੀ ਆ, ਕਿਸੇ ਨੂੰ ਸੁਖੀ ਨਹੀਂ ਵੇਖਣਾ ਚਾਹੁੰਦੀ ਉਹ ਤਾਂ। ਨਾ ਉਹਨੂੰ ਕੀ ਲੋੜ ਸੀ ਆਪਣੀ ਕੁੜੀ ਦੇ ਘਰੇ ਗੱਲ ਕਰਨ ਦੀ, ਜਦੋਂ ਆਪਾਂ ਨੀ ਗੱਲ ਕੀਤੀ ਹੈਗੀ ਕੋਈ।
ਨਾ ਮੇਰੀ ਧੀ ਦਾ ਘਰ ਉਜਾੜ ਕੇ ਉਹਨੂੰ ਕੁਛ ਮਿਲ ਗਿਆ?
ਹਾਂ।
ਕੋਈ ਗੱਲ ਨਹੀਂ।
ਮੰਮੀ, ਕਾਲੇ ਨੇ ਤਾਂ ਸਾਫ਼ ਮਨਾ ਕਰਤਾ ਵੀ ਮੇਰੇ ਘਰੇ ਪੈਰ ਨਾ ਪਾਈ ਜਿੰਨਾ ਚਿਰ ਤੇਰਾ ਚਾਚਾ ਜ਼ਮੀਨ ਨਾਮ ਨਹੀਂ ਲਵਾਉਂਦਾ ਤੇਰੇ ਵੀਰੇ ਦੇ।
ਹਾਂ,
ਹਰਪ੍ਰੀਤ, ਤੂੰ ਫਿਕਰ ਨਾ ਕਰ, ਮੈਂ ਗੱਲ ਕਰੂੰਗੀ ਵੀਰੇ ਨਾਲ। ਜੇ ਉਹਨੇ ਮੇਰੇ ਕਰਕੇ ਇਹ ਗੱਲ ਕੀਤੀ ਆ ਤਾਂ ਕੋਈ ਗੱਲ ਨਹੀਂ, ਪਰ ਤੈਨੂੰ ਇੱਥੇ ਨਹੀਂ ਬੈਠਣ ਦਿੰਦੀ, ਤੈਨੂੰ ਤੇਰੇ ਘਰੇ ਹੀ ਵਸਾਉਂਗੀ ਮੈਂ।
ਭਾਬੀ, ਉਹ ਨਹੀਂ ਸੁਣਦਾ ਕਿਸੇ ਦੀ ਗੱਲ, ਮੈਂ ਬਥੇਰੀਆਂ ਮਿੰਨਤਾਂ ਕੀਤੀਆਂ, ਬਾਂਹ ਫੜ ਕੇ ਮੈਨੂੰ ਘਰੋਂ ਕੱਢਤਾ।
ਕੋਈ ਗੱਲ ਨਹੀਂ,
ਨਾ ਤੇਰੇ ਸੱਸ ਸਹੁਰਾ ਨਹੀਂ ਬੋਲਿਆ ਕੁਛ?
ਕੋਈ ਨਹੀਂ ਬੋਲਿਆ ਕੁਝ ਵੀ, ਹੈ ਨਹੀਂ ਸੀਗੇ ਉਹ ਘਰੇ।
ਕੋਈ ਨਾ ਗੱਲ ਨਹੀਂ ਧੀਏ, ਤੂੰ ਫਿਕਰ ਨਾ ਕਰ, ਤੂੰ ਰੋ ਨਾ, ਤੈਨੂੰ ਉਸੇ ਘਰ ਵਸਾਉਂਗੀ, ਟੈਨਸ਼ਨ ਨਾ ਲੈ।
ਮੰਮੀ, ਉਹਨਾਂ ਨੇ ਤਾਂ ਵੀਰੇ ਨੂੰ ਵੀ ਇੰਨੀਆਂ ਗਾਲਾਂ ਦਿੱਤੀਆਂ, ਤੁਹਾਨੂੰ ਵੀ ਬੋਲਦੇ ਸੀ, ਕਹਿੰਦੇ ਜਿਹੜੇ ਸਾਡੀ ਗੱਲ ਨਹੀਂ ਮੰਨੀ ਕੱਲ ਨੂੰ ਹੋਰ ਝੂਠ ਬੋਲਣਗੇ। ਤੁਸੀਂ ਚਾਚੇ ਨੇ ਨੀ ਮਨਾ, ਪਹਿਲਾਂ ਮੰਨ ਗਏ ਸੀ ਚਾਚਾ ਤੁਹਾਡੇ ਮੂਹਰੇ ਵੀ ਜ਼ਮੀਨ ਕਰਾ ਦੂੰਗਾ ਨਾ, ਮੁੜ ਕੇ ਹੁਣ ਚਾਚੇ ਨੂੰ ਪਤਾ ਨਹੀਂ ਕੀ ਹੋ ਗਿਆ, ਕਿਉਂ ਬਦਲ ਗਿਆ ਚਾਚਾ ਇੱਕੋ ਦਮ।
ਨਹੀਂ ਫਿਰ
ਆ ਸਾਰਾ ਕੁਛ ਨਾ ਚਾਚੇ ਕਰਕੇ ਹੋ ਰਿਹਾ। ਮੈਂ ਤੈਨੂੰ ਸਮਝਾਇਆ ਸੀ, ਕਿੱਦੇ ਦੀ ਸਮਝਾਈ ਜਾਨੀ ਆ। ਅੱਜ ਇਹ ਪੇਕੇ ਬੈਠੀ ਆ ਆ ਕੇ, ਕੱਲ ਨੂੰ ਮੈਂ ਜਾ ਵੜੂੰ ਉਹਦੇ ਪੇਕੇ। ਕੀ ਕਰੇਂਗੀ ਤੂੰ? ਤੇਰਾ ਘਰ ਤਾਂ ਐ ਹੋਈ ਜਾਂਦਾ।
ਮੇਰੀ ਇੱਕ ਮਿੰਟ ਗੱਲ ਸੁਣ, ਨਹੀਂ, ਜ਼ਮੀਨ ਤਾਂ ਆਪਾਂ ਨੂੰ ਮਿਲਣੀ ਸੀ, ਲਾਡੀ ਨੂੰ ਮਿਲਣੀ ਸੀ। ਉਹਦੇ ਜ਼ਮੀਨ ਨੂੰ ਕੀ ਮਤਲਬ ਉਹਨੂੰ ਆਪਣੀ ਜ਼ਮੀਨ ਤੱਕ ਦਾ?
ਓਹੋ, ਉਹਨੂੰ ਤਾਂ ਆਪਦੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਨਾ ਵੀ ਗੱਲ ਕੀਤੀ ਸੀ, ਉਸ ਗੱਲ ਤੋਂ ਮੁੱਕਰ ਗਏ।
ਮੰਮੀ, ਪਿੰਡ ਵਾਲੇ ਲੋਕ ਉਹਨਾਂ ਨੂੰ ਟੀਚਰਾਂ ਕਰਦੇ ਨੇ ਵੀ ਜ਼ਬਾਨ ਤੇ ਨਹੀਂ ਰਿਹਾ, ਰਿਸ਼ਤਾ ਤਾਂ ਐ ਕਰਵਾਇਆ ਸੀਗਾ।
ਕੋਈ ਗੱਲ ਨਹੀਂ, ਤੂੰ ਚੁੱਪ ਕਰ, ਆਪੇ ਗੱਲ ਕਰ ਲਾਂਗੇ ਕਾਲੇ ਨਾਲ ਅਸੀਂ ਬੁਲਾ ਕੇ।
ਆਹੋ, ਬਸ ਉਹਨਾਂ ਨਾਲ ਗੱਲ ਕਰੀ ਜਾਈਂ, ਕਦੇ ਉਹਨੂੰ ਬੁਲਾ ਲਈ, ਕਦੇ ਕਿਸੇ ਨੂੰ ਬੁਲਾ ਲਾ।
ਹਾਂ
ਨਾ ਚਾਚੇ ਨਾਲ ਗੱਲ ਨਾ ਕਰੀ ਤੂੰ ਜਾ ਕੇ ਕੋਈ। ਨਾ ਉਹਨੂੰ ਕਰਦੇ ਘਰੋਂ ਮੂਰ ਨੂੰ, ਉਹਨੂੰ ਕਾਹ ਤੋਂ ਬਿਠਾ ਰੱਖਿਆ ਉੱਥੇ? ਤੂੰ ਮਾਂ ਬਹੁਤ ਕੁਝ ਕਰ ਸਕਦੀ ਆ, ਪਰ ਤੂੰ ਨਾ ਜਾਣ ਕੇ ਨਹੀਂ ਕਰਦੀ। ਤੂੰ ਇਹ ਕੰਮ ਉਦੋਂ ਕਰੇਂਗੀ ਜਦੋਂ ਤੇਰਾ ਘਰ ਉੱਜੜ ਗਿਆ।
ਨਾ ਮੰਮੀ, ਤੂੰ ਮੇਰੇ ਨਾਲ ਕੋਈ ਗੱਲ ਨਹੀਂ ਕਰਦੀ, ਮੈਂ ਤੇਰੀ ਧੀ ਨਹੀਂ ਹੈਗੀ? ਮੈਨੂੰ ਦੂਜਿਆਂ ਤੋਂ ਗੱਲ ਪਤਾ ਲੱਗਦੀ ਹੈ, ਨਾਲੇ ਉਹ ਬਗਾਨੀ ਨਹੀਂ ਹੈਗੀ। ਉਹਨੇ ਤਾਂ ਮੈਨੂੰ ਸਵੇਰ ਕੇ ਗੱਲ ਪੁੱਛੀ ਸੀ ਚਾਚੀ ਨੇ ਵੀ ਕੀ ਗੱਲ ਹੋ ਗਈ, ਮੈਨੂੰ ਵੀ ਦੱਸ ਦੇ, ਸਾਰੇ ਪਿੰਡ 'ਚ ਹੋਈ ਪਈ ਹੈ ਗੱਲ।
ਉਹ ਤੇਰੀ ਮਾਂ ਨਹੀਂ ਕੁਝ ਕਰਦੀ ਹਰਪ੍ਰੀਤ, ਤੇਰਾ ਘਰ ਉੱਜੜ ਗਿਆ, ਹੁਣ ਆਪਦੇ ਪੁੱਤ ਦਾ ਉਜਾੜੂਗੀ, ਫੇਰ ਇੱਥੇ ਕੱਲੀ ਬੈਠੂਗੀ।
ਬਿਠਾਈ ਰੱਖ ਆਪਦੇ ਹੰਨੇ ਤੇ, ਉਹ ਨਹੀਂ ਆਉਂਦਾ ਹੁਣ, ਕਾਲਾ ਲੈ ਕੇ ਨਹੀਂ ਜਾਂਦਾ ਮੈਨੂੰ।
ਬਸ ਚੁੱਪ ਕਰ ਜਾ ਹੁਣ, ਜਿਹੜਾ ਕੁਛ ਮੈਂ ਕਰਨਾ ਨਾ ਹੁਣ ਕਰਕੇ ਰਹੂੰਗੀ।
ਕੀ ਮਾਂ? ਮਾਂ ਗੱਲ ਤਾਂ ਸੁਣ।
ਮੇਰੀ ਗੱਲ ਸੁਣ, ਜਿਹੜਾ ਕੁਛ ਮੈਂ ਕਰਨਾ ਨਾ ਉਹੀ ਕਰਨਾ। ਤੂੰ ਹਰਪ੍ਰੀਤ ਨੂੰ ਅੰਦਰ ਲੈ ਜਾ, ਚਾਹ ਪਾਣੀ ਪਿਆ, ਮੇਰੇ ਪਿੱਛੇ ਆਉਣ ਦੀ ਕੋਈ ਲੋੜ ਨਹੀਂ।
ਸੰਤਾਂ ਦੀ ਜਾਨੀ ਕਿੱਧਰ ਆ?
ਭਾਬੀ, ਮਾਂ ਕਿੱਥੇ ਗਈ ਆ?
ਪਤਾ ਨਹੀਂ, ਤੂੰ ਆ ਜਾ ਅੰਦਰ ਚੱਲ।
ਜੀਤੋ, ਆ ਲਿਆ ਚਾਹ। ਚਾਹ ਤਾਂ ਤੇਰੀ ਕਦੋਂ ਦੀ ਬਣੀ ਜਾਂਦੀ ਐ। ਮੈਨੂੰ ਐ ਨੀ ਸਮਝ ਰੱਖੀ ਚੁੱਲ੍ਹੇ ਤੇ ਰੱਖੀ ਕਿਤੇ ਮੋਮਬੱਤੀ ਤਾਂ ਨਹੀਂ ਰੱਖੀ ਬੈਠੀ। ਲੈ ਆ ਯਾਰ ਛੇਤੀ ਚਾਹ।
ਬਣਦੀ ਬਣੂਗੀ ਹੁਣ ਚਾਹ, ਬਾਹਲੀ ਕਾਹਲੀ ਕਰਦੇ ਹੋ ਤੁਸੀਂ। ਲੈ ਹਾਏ,
ਓਹੋ ਹੋ ਹੋ, ਠਾਰ ਤਾਂ ਲਿਆਉਂਦੀ ਮਾੜਾ ਮੋਟਾ, ਹਵਾ ਕੱਢ ਲਿਆਉਣੀ ਸੀ,
ਤਾਂ ਪੈਰਾਂ ਥੱਲੇ ਅੱਗ ਮਚਾ ਰੱਖੀ ਸੀ, ਠਾਰ ਕਿੱਥੇ ਲਿਆਉਂਦੀ?
ਥੋੜੀ ਜਿਹੀ ਹਵਾ ਕੱਢ ਲੈਣੀ ਸੀ ਇਹਦੀ।
ਕੁਛ ਨਹੀਂ ਹੁੰਦਾ, ਪੀ ਲਓ। ਕੱਖ ਲਿਆਂਦਾ ਸੱਚ ਤੁਸੀਂ?
ਕੱਖ ਲਿਆ ਕੇ ਸਿੱਟਿਆ ਆ, ਠੀਕ ਹੈ ਨਾ?
ਅੱਛਾ,
ਤੇ ਆਪਣਾ ਕੀ ਨਾਲ ਹੁਣ ਬਸ ਕੁਤਰਾ ਕਰ ਲੈਣਾ, ਕੁਤਰਾ ਕਰਕੇ ਇੱਥੇ ਪਾ ਦੇਣਾ ਇਹਨਾਂ ਨੂੰ ਪਸ਼ੂਆਂ ਨੂੰ।
ਕੋਈ ਨਾ ਕੋਈ ਨਾ, ਟੋਕਾ ਮੈਂ ਕਰਵਾ ਦੂੰਗੀ, ਟੋਕੇ ਦੀ ਸੋਚ ਨਾ ਕਰੋ। ਤੜਕੇ ਦੇ ਨਾਲੇ ਤੁਸੀਂ ਵੀ ਕੰਮ ਲੱਗੇ ਪਏ ਹੋ, ਕਿੰਨਾ ਕੁ ਇਕੱਲੇ ਜਾਣੇ ਕੰਮ ਕਰੋਗੇ? ਟੋਕੇ ਦੀ ਕੀ ਗੱਲ ਹੈ, 2 ਮਿੰਟਾਂ 'ਚ ਕਰਵਾ ਦੂੰ ਮੈਂ ਟੋਕਾ।
ਹੁਣ ਤਾਂ ਤੂੰ ਕਰਾ ਦੇਂਗੀ, ਪਹਿਲਾਂ ਮੇਰੀ ਗੱਲ ਸੁਣ, ਹੁਣ ਆਪਣੇ ਤਾਂ ਦੋ ਨੇ, ਉਹਨਾਂ ਦੀਆਂ 4 ਤੇ 6 ਮੱਝਾਂ ਦਾ ਮੈਂ ਇਕੱਲਾ ਕੁਤਰਾ ਕਰਦਾ ਹੁੰਦਾ ਸੀਗਾ ਉਦੋਂ। ਉਦੋਂ ਕੌਣ ਹੁੰਦਾ ਸੀ ਕੋਲੇ?
ਉਹ ਤਾਂ ਤੇਰਾ ਖੂਨ ਚੂਸਦੇ ਸੀ, ਹੁਣ ਮੈਂ ਤਾਂ ਨਹੀਂ ਚੂਸਣਾ ਤੇਰਾ ਖੂਨ।
ਹਾਂ, ਖੂਨ ਚੂਸਦੇ ਸੀ, ਤੈਨੂੰ ਹੁਣ ਗੱਲਾਂ ਆਉਣ ਲੱਗ ਗਈਆਂ ਇੱਥੇ ਆ ਕੇ।
ਆਹੋ, ਫਿਰ ਗੱਲਾਂ ਤਾਂ ਆਉਣੀਆਂ ਹੀ ਆ। ਤੇ ਤੁਸੀਂ ਸੱਚ ਬਠਿੰਡੇ ਜਾਓਗੇ?
ਹਾਂ ਜਾਣਾਗਾ, ਰੇਹ ਲੈ ਕੇ ਆਉਣੀ ਆ, ਨਾਲੇ ਹੋਰ ਥੋੜਾ ਜਿਹਾ ਸਮਾਨ ਹੈਗਾ, ਤਾਰ ਮੱਚੀ ਪਈ ਹੈਗੀ ਮੋਟਰ ਵਾਲੀ, ਉਹ ਤਾਰ ਲੈ ਕੇ ਆਉਣੀ ਹੈ।
ਅੱਛਾ।
ਹਾਂ।
ਤੇ ਸਬਜੀ ਸੁਬਜੀ ਲੈ ਆਇਓ ਜੇ ਅੱਜ।
ਲੈ ਆਉਂ, ਸਬਜ਼ੀ ਤਾਂ ਮੈਂ ਲੈ ਆਉਂਗਾ।
ਨਾਲੇ ਤਾਂ ਸਬਜੀ ਲੈ ਆਇਓ, ਨਾਲੇ ਘਰੇ ਘਿਓ ਮੁੱਕਿਆ ਪਿਆ, ਘਿਓ ਵੀ ਲਿਆ ਦਿਓ, ਕਿਲੋ ਕੁ ਘਿਓ ਲੈ ਆਇਓ।
ਤੇ ਕਿਲੋ ਘਿਓ ਆਪਣਾ ਲੱਗ ਗਿਆ ਜਿਹੜਾ ਲਿਆਂਦਾ ਸੀ ਪਹਿਲਾਂ?
ਉਹ ਤਾਂ ਕਿੱਦੇ ਦਾ ਲੱਗ ਗਿਆ, 3-4 ਦਿਨ ਹੋ ਗਏ ਮੁੱਕੇ ਨੂੰ। ਮੈਂ ਤਾਂ ਰੋਜ਼ ਭੁੱਲ ਜਾਂਦੀ ਆ ਕਹਿਣਾ ਤੈਨੂੰ, ਅੱਜ ਚੱਲ ਬਾਬਾ ਮੌਕੇ ਤੇ ਯਾਦ ਆ ਗਈ।
ਚੱਲ ਕੋਈ ਨੀ, ਲੈ ਆਉਂਗਾ ਮੈਂ।
ਹੋਰ ਘਿਓ ਲੈ ਆਇਓ ਨਾਲ ਤਾਂ, ਨਾਲੇ ਹੋਰ ਮੈਂ ਕੋਈ ਦੇਖਦੀ ਆ ਕੋਈ ਚੀਜ਼ ਲਿਆਉਣ ਵਾਲੀ ਤਾਂ ਨਹੀਂ, ਉਹ ਵੀ ਲਿਆ।
ਤੂੰ ਐਂ ਕਰ, ਜਿਹੜਾ ਕੁਝ ਮੰਗਾਉਣਾ ਉਹ ਸਾਰਾ ਕੁਝ ਮੈਨੂੰ ਲਿਖ ਕੇ ਦੇ ਦੇ, ਠੀਕ ਹੈ?
ਹਾਂ, ਐ ਕਰ ਲੈਣੀ ਆ।
ਮੈਨੂੰ ਪਰਚੀ ਬਣਾ ਦੇ, ਉਹ ਪਰਚੀ ਤੇ ਮੈਂ ਆਪੇ ਉਹ ਕਰਕੇ ਲੈ ਆਉਂਗਾ, ਠੀਕ ਹੈ?
ਠੀਕ ਹੈ, ਠੀਕ ਹੈ।
ਤੇ ਦੂਜਾ ਆਪਣਾ ਉਹ ਕੀ ਕਹਿੰਦਾ ਸੀਗਾ ਮੈਂ, ਪਸ਼ੂਆਂ ਨੂੰ ਮੈਂ ਪੱਠੇ ਪਾ ਦਿੰਨਾਗਾ, ਠੀਕ ਹੈ? ਤੇ ਸੱਚ ਮੈਂ ਤੈਨੂੰ ਗੱਲ ਕਹਿਣੀ ਸੀ, ਉਹਦੇ ਦਿਨ ਮੈਂ ਇੱਕ ਸੂਟ ਲਿਆ ਕੇ ਦਿੱਤਾ ਸੀ।
ਅੱਛਾ, ਹਾਂ ਲਿਆ ਕੇ ਦਿੱਤਾ ਪਿਆ ਫਿਰ ਅੰਦਰ।
ਨਾਭੀ ਆ। ਤੇ ਅੰਦਰ ਪਿਆ ਕੀ ਕਰਦਾ, ਮੈਨੂੰ ਪਾ ਕੇ ਤਾਂ ਦਿਖਾਇਆ ਨਹੀਂ ਤੂੰ।
ਲੈ ਹੁਣ ਕੋਈ ਵਿਆਹ ਸ਼ਾਦੀ ਆਊਗੀ ਫੇਰ ਹੀ ਪਾ ਕੇ ਦਿਖਾਉਂਗੀ, ਤੁਸੀਂ ਕਮਲੀਆਂ ਗੱਲਾਂ ਕਰਦੇ ਹੋ।
ਉਹ ਲੈ, ਉਹ ਵਿਆਹ ਆਵੇ ਨਾ ਤੇ ਸੂਟ ਪਾਈਏ ਨਾ, ਇਹ ਕੀ ਮਤਲਬ ਹੋਇਆ?
ਲੈ ਘਰੇ ਪਾ ਕੇ,
ਇਹ ਤਾਂ ਪਹਿਲਾਂ ਰਿਵਾਜ ਹੁੰਦਾ ਸੀ, ਵਿਆਹਾਂ ਤੇ ਪਾਈਦੇ ਹੁੰਦੇ ਪਹਿਲੇ ਸੂਟ।
ਫਿਰ ਹੁਣ ਘਰੇ ਪਾ ਕੇ ਮੈਂ ਕੀ ਕਰੂੰਗੀ ਉਹਨੂੰ ਸੂਟ ਨੂੰ?
ਦੇਖ ਮੇਰੀ ਗੱਲ ਸੁਣ, ਐਡੀ ਗੱਲਬਾਤ ਆਪਾਂ ਕਰਕੇ ਹਟੇ ਆ, ਠੀਕ ਹੈ?
ਹੂੰ
ਉਹਨਾਂ ਦੇ ਘਰੇ ਵੀ ਅੱਗ ਲੱਗੀ ਪਈ ਆ ਤੇ ਆਪਣੇ ਘਰੇ ਤਾਂ ਹੁਣ ਬੁਝੀ ਹੋਈ ਆ ਇਸ ਟਾਈਮ, ਠੀਕ ਹੈ? ਤੇ ਆਪਾਂ ਤਾਂ ਹੁਣ ਆਪਣੀਆਂ ਖੁਸ਼ੀਆਂ ਮਨਾਈਏ। ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਗੱਲ ਕਹਿਣਾ, ਸੁਖਪਾਲ ਨੂੰ ਨਾ ਮੱਚਦੀ ਨੂੰ ਹੋਰ ਮਚਾ, ਨਵਾਂ ਸੂਟ ਪਾ ਕੇ ਤੇ ਉਹਦੇ ਗਲੀ 'ਚ ਗੇੜਾ ਦੇ ਕੇ ਆਇਆ ਇੱਕ।
ਹੂੰ ਅੱਛਾ, ਉਹ ਤਾਂ ਮੱਚੀ ਪਈ ਹੈ। ਲੈ ਐਡੀ ਭਾਰੀ ਸੂਟ ਪਾ ਕੇ ਤੇ ਉਹ ਗਲੀ 'ਚ ਗੇੜਾ ਦਿੰਦੀ ਫਿਰੂੰਗੀ।
ਲੈ ਗੇੜਾ ਦੇਣ ਨੂੰ ਕੀ ਹੁੰਦਾ, ਤੂੰ ਐਂ ਕਰ, ਫਟਾਫਟ ਮੈਨੂੰ ਸੂਟ ਪਾ ਕੇ ਦਿਖਾ ਦੇ।
ਚੱਲ ਕੋਈ ਨਾ, ਪਾ ਕੇ ਦਿਖਾ ਦੂੰਗੀ ਸੂਟ। ਤੂੰ ਐ ਕਰ, ਉਹ ਪਸ਼ੂਆਂ ਨੂੰ ਨਾ ਕੱਖ ਥੋੜਾ ਜਿਹਾ ਹੋਰ ਦੇਖ ਲੈਂਦਾ।
ਹਾਂ, ਤੂੰ ਸਾਰਾ ਕੁਝ ਛੱਡ, ਤੈਨੂੰ ਸਾਰਾ ਕੁਝ ਪਸ਼ੂਆਂ ਨੂੰ ਆਹ ਕਰਦੇ, ਪੱਠੇ ਲਿਆ ਦੇ, ਆਹ ਕਰਦੇ, ਸਫਾਈ ਕਰਦੇ, ਖੇਤ ਕੰਮ ਕਰਿਆ ਹੈ, ਆਹੀ ਕੁਝ ਰਹਿੰਦਾ, ਜਾਂ ਤੈਨੂੰ ਮੇਰੇ ਖਾਣ ਪੀਣ ਦਾ ਪਤਾ ਰਹਿੰਦਾ, ਆਪਦਾ ਕੋਈ ਧਿਆਨ ਨਹੀਂ ਤੈਨੂੰ।
ਫਿਰ ਮੈਂ ਵੀ ਤਾਂ ਤੇਰੇ ਨਾਲ ਕੰਮ ਕਰਾਈ ਜਾਂਦੀ ਆ ਹੁਣ।
ਤੇ ਮੇਰੇ ਨਾਲ ਕੰਮ ਕਰਾਈ ਜਾਂਦੀ ਹੈ, ਮੈਂ ਤੈਨੂੰ ਤਾਂ ਹੀ ਤਾਂ ਕਹੀ ਹੈ ਨਾ ਵੀ ਹੁਣ ਤੇਰੇ ਦਿਨ ਆ, ਤੂੰ ਤਿਆਰ ਬਿਆਰ ਹੋ ਕੇ ਰਿਹਾ ਕਰ, ਪਿੰਡ ਵਾਲਿਆਂ ਨੂੰ ਪਤਾ ਵੀ ਲੱਗੇ ਵੀ ਕਿੱਕਰ ਸਿੰਘ ਦੇ ਘਰ ਵਾਲੀ ਆ ਇਹ ਹੈ।
ਆਹੋ ਪਤਾ ਤਾਂ ਲੱਗਾ।
ਨਾਲੇ ਮੇਰੀ ਗੱਲ ਸੁਣ, ਆਹ ਦੇਖ ਤੇਰੀ ਖਾਤਰ ਪੈਸੇ ਕਢਾ ਕੇ ਲੈ ਕੇ ਆਇਆ, ਨਵਾਂ ਸੂਟ ਅੱਜ ਇੱਕ ਹੋਰ ਲੈ ਕੇ ਦੇਊਂਗਾ, ਪਰ ਇਹ ਤਾਂ ਲੈ ਕੇ ਦੇਊਂਗਾ ਜੇ ਪਹਿਲਾਂ ਵਾਲਾ ਪਾ ਕੇ ਦਿਖਾਏਂਗੀ।
ਹੂੰ ਅੱਛਾ, ਉਹ ਤਾਂ ਮੈਂ ਪਾ ਕੇ ਦਿਖਾ ਦੂੰਗੀ, ਹੁਣ ਐਵੇਂ ਨਾ ਖਰਚਾ ਕਰੀ ਜਾਇਆ ਕਰ।
ਖਰਚਾ ਨਹੀਂ ਕਰ ਰਿਹਾ, ਤੂੰ ਐਂ ਕਰ ਛੇਤੀ ਛੇਤੀ ਜਾ, ਠੀਕ ਹੈ? ਮੈਂ ਹੁਣ ਬਠਿੰਡੇ ਫੇਰ ਹੀ ਜਾਊਂ, ਪਹਿਲਾਂ ਤੇਰਾ ਸੂਟ ਦੇਖਣਾ।
ਲੈ ਇਹ ਵੀ ਕੋਈ ਜਿੱਦ ਹੋਈ?
ਲੈ ਜਿੱਦੀ ਆ ਹੁਣ ਬਸ ਮੇਰੀ, ਮੈਨੂੰ ਨੀ ਪਤਾ, ਤੂੰ ਖੜੀ ਹੋ, ਬਸ ਖੜੀ ਹੋ, ਜਾ ਕੇ ਸੂਟ ਪਾ ਕੇ ਲਿਆ।
ਓਹੋ ਤੂੰ ਤਾਂ ਬਾਹਲਾ ਕਮਲਾ ਸੱਚੀ, ਆਪਦੀ ਗੱਲ ਮਨਾ ਕੇ ਛੱਡਦਾ।
ਲੈ ਕਮਲਾ ਹੋਣ, ਪਹਿਲੀ ਵਾਰੀ ਤੈਨੂੰ ਸੂਟ ਸਮਾ ਕੇ ਦਿੱਤਾ ਹੈ ਆਪਦੀ ਪਸੰਦ ਦਾ, ਉਹ ਵੀ
ਚੱਲ ਕੋਈ ਨਾ ਪਾ।
ਤੂੰ ਪਾ ਕੇ ਆ ਸੂਟ, ਇੱਥੇ ਬੈਠਾ ਮੈਂ ਉਡੀਕਦਾ।
ਓਹੋ।
ਦੇਖੋ ਕਿਵੇਂ ਲੱਗਦਾ? ਠੀਕ ਹੈ?
ਬਹੁਤ ਸੋਹਣੇ ਲੱਗਦੇ ਆ,
ਅੱਛਾ ਲੈ ਲੈ, ਠੀਕ ਹੈ ਹੁਣ?
ਬਹੁਤ ਸੋਹਣਾ ਲੱਗਦਾ ਜੀਤੋ, ਐਂ ਲੱਗਦਾ ਵੀ ਆ ਕੋਈ ਪਰੀ ਉੱਤਰ ਕੇ ਆ ਗਈ ਹੈ ਮੇਰੇ ਘਰੇ।
ਅੱਛਾ ਲੈ।
ਇੱਕ ਹੋਰ ਦੇਖ, ਅੱਜ ਪੱਗ ਵੀ ਮੈਂ ਜਮਾ ਤੇਰੇ ਨਾਲ ਦੀ ਬੰਨੀ ਹੈ ਮੈਚਿੰਗ ਕਰਕੇ,
ਅੱਛਾ, ਪਹਿਲਾਂ ਹੀ ਮੈਚਿੰਗ ਕਰੀ ਫਿਰਦੇ ਸੀ।
ਸੋਹਣਾ ਲੱਗਦਾ ਸੂਟ। ਹੁਣ ਮੇਰੀ ਗੱਲ ਸੁਣ, ਜਾਂ ਫਿਰ ਤੇਰੀ ਪਿਆਰੀ ਸਹੇਲੀ ਸੁਖਪਾਲ ਕੋਲ ਤਾਂ ਗੇੜਾ ਦੇ ਆ,
ਸੋਹਣਾ ਲੱਗਦਾ। ਉਹ ਤਾਂ ਭਾਂਬੜ ਨਿਕਲ ਜਾਣਗੇ ਜੇ ਕਿਰਾ ਮਾੜਾ ਜਿਹਾ ਕੋਲ ਵਗ ਗਈ ਤਾਂ।
ਤੇ ਤਾਂ ਹੀ ਤਾਂ ਤੈਨੂੰ ਮੈਂ ਕਿਹਾ ਵੀ ਤੂੰ ਜਾ ਕੇ ਤਾਂ ਇੱਕ ਵਾਰੀ ਗੇੜਾ ਤਾਂ ਦੇ ਕੇ ਆ, ਪਤਾ ਲੱਗੇ ਇਸ ਸ਼ਰੀਕਣੀ ਨੂੰ।
ਉਹਦੇ ਨਾਲ ਕੌਣ ਮੱਥਾ ਲਾਵੇ, ਉਹ ਤਾਂ ਭੱਜ ਭੱਜ ਪੈਂਦੀ ਹੈ ਮੂਹਰੋਂ।
ਭੱਜ ਭੱਜ ਤਾਂ ਪੈਣਾ ਹੀ ਆ। ਹੈ ਤੂੰ ਆਉਂਦੇ ਸਾਰ ਮੇਰੇ ਘਰ ਤੇ ਵੀ ਕਬਜ਼ਾ ਕਰ ਲਿਆ, ਮੇਰੇ ਤੇ ਵੀ ਕਬਜ਼ਾ ਕਰ ਲਿਆ, ਮੇਰੀ ਜ਼ਮੀਨ ਤੇ ਵੀ ਕਬਜ਼ਾ ਕਰ ਲਿਆ, ਅਗਲੀ ਤੈਨੂੰ ਕਿਉਂ ਉਹ ਬਖਸ਼ਾਊਗੀ? ਹੈ
ਜਦੋਂ ਵਿਆਹ ਕੇ ਲਿਆਇਆ ਕਬਜ਼ਾ ਤਾਂ ਕਰਨਾ ਹੀ ਸੀਗਾ।
ਬਿਲਕੁਲ ਹੱਕ ਬਣਦਾ ਤੇਰਾ।
ਹੂੰ
ਨਾਲੇ ਮੈਨੂੰ ਇੱਕ ਗੱਲ ਦੱਸ,
ਹੂੰ
ਏਦਾਂ ਦਾ ਸੂਟ ਪਹਿਲਾਂ ਤੂੰ ਪਾਇਆ ਸੀ ਕਦੇ?
ਕਿੱਥੇ, ਕਰਮਾਂ 'ਚ ਹੀ ਨਹੀਂ ਹੋਇਆ ਕੋਈ।
ਮੈਨੂੰ ਇੱਕ ਗੱਲ ਦੱਸ, ਤੂੰ ਮੇਰੇ ਕੋਲ ਕਦੇ ਕੋਈ ਗੱਲ ਨਹੀਂ ਕੀਤੀ, ਤੇਰੇ ਪੇਕਿਆਂ ਦੀ ਕੋਈ ਗੱਲ ਦੱਸ।
ਹੂੰ ਬਸ ਐ ਸਮਝ ਲੈ, ਟੋਬੇ ਦੀ ਇੱਟ ਚੱਕ ਕੇ ਚਵਾਰੇ ਤੇ ਲਾਤੀ ਤੂੰ।
ਚੱਲ ਕੋਈ ਗੱਲ ਨਹੀਂ, ਜਿਵੇਂ ਵੀ ਹੈ ਮੈਨੂੰ ਮਨਜ਼ੂਰ ਆ। ਤੂੰ ਬਾਕੀ ਪੇਕਿਆਂ ਦੀ ਕੋਈ ਕਿਸੇ ਗੱਲ ਦਾ ਨਾ ਫਿਕਰ ਨਾ ਕਰਿਆ ਕਰ, ਨਾ ਤੂੰ ਉਹਨਾਂ ਦੀਆਂ ਗੱਲਾਂ ਨੂੰ ਯਾਦ ਕਰਿਆ ਕਰ। ਜਿਵੇਂ ਸੀ, ਜਿਵੇਂ ਤੇਰੇ ਚਾਚਾ ਚਾਚੀ ਹੈ, ਜਿਵੇਂ ਵੀ ਹੈ ਮਰਜ਼ੀ, ਠੀਕ ਹੈ ਨਾ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ।
ਉਦੋਂ ਦੀ ਮੈਂ ਤਾਂ ਸਾਰੀ ਟੈਨਸ਼ਨ ਖਤਮ ਕਰਤੀ।
ਤੂੰ ਟੈਨਸ਼ਨ ਲਾਈ ਦੇ, ਹੁਣ ਆਪਾਂ ਉਹਨਾਂ ਦੇ ਕੋਲ ਠੀਕ ਹੈ, ਆਪਾਂ ਵਰਤਾਂਗੇ ਉਹਨਾਂ ਦੇ ਨਾਲ ਜਿੰਨਾ ਕੁ ਆਪਾਂ ਵਰਤਣਾ ਹੋਇਆ, ਪਰ ਹੁਣ ਨਾ ਤੈਨੂੰ ਆਪਦੇ ਚਾਚੇ ਦੇ ਮੁੰਡੇ ਤੋਂ ਡਰਨ ਦੀ ਲੋੜ ਹੈ, ਨਾ ਤੈਨੂੰ ਚਾਚਾ ਚਾਚੀ ਤੋਂ ਡਰਨ ਦੀ ਲੋੜ ਹੈ, ਤੇ ਮੈਂ ਤਾਂ ਤੇਰੇ ਨਾਲ ਹੀ ਹਾਂ, ਠੀਕ ਹੈ ਨਾ।
ਹੂੰ ਆਹੋ, ਪਹਿਲਾਂ ਤਾਂ ਫਿਰ ਹੁਣ ਡਰ ਲੱਗਦਾ ਹੀ ਸੀ ਜਦੋਂ ਅਗਲੇ ਸਾਂਭਦੇ ਸੀ, ਕੋਲ ਰੱਖੀ ਬੈਠੇ ਸੀਗੇ।
ਉਹ ਗੱਲ ਤਾਂ ਉਹੀ ਹੈ, ਆਪਾਂ ਤਾਂ ਜੁੱਗ ਨੂੰ ਜੁੱਗ ਟੱਕਰਿਆ ਜੀਤੋ। ਤੂੰ ਇਹ ਦੇਖ, ਤੂੰ ਵੀ ਇਕੱਲੀ ਸੀ, ਤੇਰਾ ਮਾਂ ਪਿਓ ਹੈ ਨਹੀਂ ਸੀ, ਚੱਲ ਜਿੱਥੇ ਉਹਨਾਂ ਨੇ ਕੀਤਾ ਸੀਗਾ ਤੇਰਾ ਨਹੀਂ ਕਿਤੇ ਉੱਥੇ ਬਣਿਆ ਤਾਂ ਤੂੰ ਘਰੇ ਆ ਕੇ ਬੈਠ ਗਈ।
ਹੋਰ ਹੂੰ
ਇੱਧਰ ਮੇਰੇ ਨਾਲ ਵੀ ਐ ਹੋਇਆ, ਮੇਰਾ ਵਿਆਹ ਨਹੀਂ ਸੀ ਹੋਇਆ, ਇੱਕ ਸੁਖਪਾਲ ਨੇ ਹੋਣ ਨਹੀਂ ਸੀ ਦਿੱਤਾ, ਮੈਂ ਵੀ ਬੇਗਾਨੇ ਹੱਥ ਸੀ।
ਹਾਂ,
ਹੁਣ ਦੋਨੇ ਜਣੇ ਆਪਾਂ ਸਹੀ ਸਿਚੁਏਸ਼ਨਾਂ 'ਚ ਇਕੱਠੇ ਹੋ ਗਏ ਆ।
ਚੱਲ ਚੱਲ ਵਧੀਆ ਹੋ ਗਿਆ।
ਚੱਲ ਹੁਣ ਮੇਰੀ ਗੱਲ ਸੁਣ, ਜਾਣਾ ਮੇਰੇ ਨਾਲ ਬਠਿੰਡੇ?
ਨਾ, ਮੈਂ ਕੀ ਕਰੂੰਗੀ, ਤੁਸੀਂ ਵਗ ਜਾਓ।
ਆਪਾਂ ਦੋਨੇ ਚੱਲਦੇ ਆਂ।
ਨਹੀਂ, ਕਾਹਨੂੰ?
ਕਿਉਂ ਫਿਰ ਕੀ ਹੁੰਦਾ? ਲੈ ਹੁਣ ਮੈਨੂੰ ਕੋਈ ਕਿਸੇ ਗੱਲ ਦੀ ਸੰਗ ਨਹੀਂ ਹੈਗੀ, ਮੈਂ ਤਾਂ ਸਮਾਂ ਦੀ ਉਹਦੀ ਗਲੀ 'ਚ ਸੁਖਪਾਲ ਦੇ ਮੂਹਰ ਦੀ ਜਾਣ ਕੇ ਲੈ ਕੇ ਜਾਊਂ ਤੈਨੂੰ, ਔਰ ਸਾਈਕਲ ਤੇ ਵੀ ਟੱਲੀ ਮਾਰ ਕੇ ਲੈ ਕੇ ਜਾਊਂ, ਜੇ ਗੱਡੀ 'ਚ ਗਿਆ ਤਾਂ ਹਾਰਨ ਮਾਰ ਕੇ ਲੈ ਕੇ ਜਾਊਂ।
ਨਹੀਂ ਨਹੀਂ, ਤੁਸੀਂ ਜਾ ਆਇਓ, ਫਿਰ ਆਪਾਂ ਕਦੇ ਚੱਲਾਂਗੇ। ਤੁਸੀਂ ਕਿਹੜਾ ਸਮਾਨ ਸਮੂਨ ਲੈ ਆਇਓ।
ਚੱਲ ਤੂੰ ਐਂ ਕਰ, ਮੇਰੀ ਗੱਲ ਸੁਣ, ਉਹ ਮੈਨੂੰ ਜਿਹੜਾ ਕੁਝ ਮੰਗਾਉਣਾਗਾ ਦੱਸ ਦੇ, ਲਿਸਟ ਬਣਾ ਦੇ, ਨਹੀਂ ਤਾਂ ਮੈਨੂੰ ਹੀ ਗਿਣਾ ਦੇ ਤੂੰ ਕੀ ਕੁਛ ਮੰਗਾਉਣਾ। ਘਿਓ ਚਾਹੀਦਾ ਸੀ?
ਹਾਂ।
ਹੋਰ ਕੀ ਲੈ ਕੇ ਆਵਾਂ?
ਇੱਕ ਤਾਂ ਘਿਓ ਖਤਮ ਹੋਇਆ ਪਿਆ।
ਹਾਂ, ਆਟਾ?
ਤੇ ਆਟਾ ਤਾਂ ਹੈਗਾ ਹੈ, ਆਟਾ ਤਾਂ ਨਹੀਂ ਹੁਣ ਉੱਥੋਂ ਲਿਆਉਣਾ।
ਆਟਾ ਤਾਂ ਪਿਆ ਹੋਇਆ ਗੱਟਾ। ਹਾਂ, ਚੱਲ ਹੋਰ 10 ਮਿੰਟ ਛੇਤੀ ਛੇਤੀ ਦੱਸ ਦੇ ਕਿਹੜੀ ਗੱਲ ਮੈਂ ਯਾਦ ਰੱਖੂੰਗਾ।
ਦੋ ਤੇਲ ਦੀਆਂ ਬੋਤਲਾਂ ਲੈ ਆਇਓ।
ਠੀਕ ਹੈ।
ਘਿਓ ਲੈ ਆਇਓ।
ਮੈਂ ਤੇਲ ਦਾ ਪੀਪਾ ਹੀ ਲੈ ਕੇ ਆਉਂਗਾ, ਟੈਂਟਾ ਹੀ ਮੁਕਾਉਂਗਾ ਹੁਣ ਮਹੀਨੇ ਮਹੀਨੇ ਬਾਅਦ ਮੁੱਕਣ ਦਾ, ਕਾਫੀ ਟਾਈਮ ਕੱਟ ਜਾਊਗਾ।
ਤਾਂ ਹਾਂ ਹੈ ਕਰ। ਹੋਰ ਤੇ ਹੋਰ ਤਾਂ ਖੰਡ ਚਾਹ ਪਈ ਹੈ ਹਜੇ।
ਹਾਂ, ਹੋਰ? ਅੱਛਾ, ਮਿਰਚ ਮਸਾਲਾ?
ਉਹ ਵੀ ਹੈਗਾ।
ਅੱਛਾ,
ਤੁਸੀਂ ਬਸ ਆਹ ਘਿਓ ਤੇ ਆਹ ਹੀ ਲਿਆਉਣਾ ਤੇਲ।
ਬਸ ਬਾਕੀ ਸਾਬਣਾ ਸੁਬਣਾ ਦੀਆਂ ਲਿਆਉਂਗਾ ਮੈਂ, ਹੋਰ ਸਮਾਨ ਜਿਹੜਾ ਕੋਈ ਚਾਹੀਦਾ ਹੋਣਾ ਲੀੜੇ ਧੋਣ ਵਾਲਾ।
ਹਾਂ, ਸਾਬਣਾ ਸੁਬਣਾ ਲੈ ਆਇਓ।
ਤੇ ਮੇਰੀ ਗੱਲ ਸੁਣ, ਚੱਲ ਹੈ ਸਰਫ, ਚੱਲ ਠੀਕ ਆ, ਚੱਲ ਕੋਈ ਗੱਲ ਨਹੀਂ।
ਸਰਫ ਲੈ ਆਇਓ ਯਾਦ ਕਰਕੇ। ਸਰਫ ਹਾਂ। ਹੋਰ
ਮੇਰੀ ਗੱਲ ਸੁਣ, ਸੋਹਣੀ ਲੱਗਦੀ ਹੈ ਤੂੰ।
ਚਲ ਕਮਲ।
ਇੱਥੇ ਠੀਕ ਹੈ, ਗਰਮੀ ਬਾਹਲੀ ਆਈ ਜਾਂਦੀ, ਇੱਕ ਤਾਂ ਹੁਮਸ ਜੀ ਹੋਈ ਪਈ ਹੈ ਨਾ, ਤਾਂ ਕਰਕੇ।
ਕਿੱਕਰ ਸਿਆ, ਮੇਰੀ ਗੱਲ ਸੁਣ।
ਸੁਖਪਾਲ, ਤੂੰ ਕੀ ਗੱਲ ਕਰਨੀ ਹੈ? ਜਿਹੜੀ ਗੱਲ ਕਰਨੀ ਆ ਇੱਥੇ ਹੀ ਦੱਸ ਦੇ।
ਮੈਂ ਇੱਥੇ ਕੋਈ ਗੱਲ ਨਹੀਂ ਕਰਨੀ, ਤੇਰੇ ਇਕੱਲੇ ਨਾਲ ਗੱਲ ਕਰਨੀ ਐ।
ਤੂੰ ਕਿਹੜੀ ਗੱਲ ਕਰਨੀ ਹੈ? ਤੂੰ ਇਹਦੇ ਸਾਹਮਣੇ ਕਰ ਲੈ ਗੱਲ।
ਮੈਂ ਤੈਨੂੰ ਦੱਸਤਾ ਨਾ, ਨਾ ਮੈਂ ਇਹਦੇ ਸਾਹਮਣੇ ਕਰੂੰ ਗੱਲ, ਅੱਗੇ ਮੈਂ ਇਹਦੇ ਸਾਹਮਣੇ ਕਰਦੀ ਸੀ ਗੱਲਾਂ।
ਮੇਰੀ ਗੱਲ ਸੁਣ, ਅਗਲੀਆਂ ਗੱਲਾਂ ਗਈਆਂ ਹੁਣ, ਜੋ ਕੁਝ ਪਹਿਲਾਂ ਸੀ ਠੀਕ ਹੈ, ਹੁਣ ਤੈਨੂੰ ਗੱਲ ਇਹਦੇ ਸਾਹਮਣੇ ਕਰਨੀ ਪਊਗੀ।
ਮੈਂ ਤੈਨੂੰ ਕਹਿਤਾ ਨਾ, ਇਹ ਤੇਰੇ ਮਨ 'ਚ ਹੋਊ ਵੀ ਅਗਲੀਆਂ ਗੱਲਾਂ ਗਈਆਂ, ਮੇਰੇ ਮਨ 'ਚ ਨਹੀਂ। ਜਿਹੜੀ ਮੈਂ ਗੱਲ ਕਹਿਣੀ ਹੈ ਨਾ, ਉਹ ਗੱਲ ਤੇ ਮੇਰੀ ਤੇ ਧਿਆਨ ਦੇ।
ਉਹ ਤੂੰ ਕਹਿਣਾ ਕੀ ਚਾਹੁੰਦੀ ਆ? ਜਿਹੜੀ ਗੱਲ ਕਰਨੀ ਹੈ ਕਰ, ਫਿਰ ਮੈਂ ਤੈਨੂੰ ਕਦੇ ਰੋਕਿਆ ਗੱਲ ਕਰਨ ਤੋਂ?
ਤੂੰ ਅੱਛਾ ਨਹੀਂ ਜਾਣਾ ਉਧਰ?
ਨਹੀਂ ਜਾਣਾ ਮੈਂ।
ਨਾ ਜਿਹੜੀ ਗੱਲ ਕਰਨੀ ਹੈ ਭੈਣੇ ਤੂੰ ਇੱਥੇ ਹੀ ਕਰ ਲੈ, ਸਾਡੇ ਸਾਹਮਣੇ ਕਰ।
ਤੂੰ ਖਬਰਦਾਰ ਹੋ ਜਾ, ਤੇਰਾ ਮਤਲਬ ਨਹੀਂ ਸਾਡੀ ਗੱਲ 'ਚ ਬੋਲਣ ਦਾ। ਤੈਨੂੰ ਇੱਕ ਵਾਰ ਕਹਿਤਾ ਨਾ।
ਇਹਦਾ ਮਤਲਬ ਕਿਉਂ ਨਹੀਂ? ਇਹਦਾ ਮਤਲਬ ਕਿਉਂ ਨਹੀਂ ਹੈਗਾ ਬੋਲਣ ਦਾ? ਕਿਉਂ ਬੋਲ ਨਹੀਂ ਸਕਦੀ? ਮੇਰੇ ਘਰ ਵਾਲੀ ਆ ਉਹ।
ਅੱਛਾ ਆ ਪਈ ਆ ਫਿਰ, ਆ ਬੈਠੀ ਆ।
ਸੁਖਪਾਲ, ਚੁੰਨੀ ਚੱਕ ਲੈ ਤੇ ਚੁੱਪ ਕਰਕੇ ਤੇ ਤੁਰਦੀ ਬਣ, ਠੀਕ ਹੈ ਨਾ?
ਅੱਛਾ ਤੂੰ ਕੌਣ ਹੁੰਨਾ ਮੈਨੂੰ ਭੇਜਣ ਵਾਲਾ ਇੱਥੋਂ?
ਹਾਂ,
ਲੈ ਠਾ ਮੈਨੂੰ ਜੇ ਤੇਰੀ ਹਿੰਮਤ ਆ ਤਾਂ।
ਤੁਸੀਂ ਕਿਉਂ ਮੂੰਹ ਲੱਗਦੇ ਹੋ ਇਹਦੇ? ਇੱਧਰ ਆ ਜਾਓ ਤੁਸੀਂ।
ਅੱਛਾ ਖਬਰਦਾਰ ਹੋ ਜਾ, ਇੰਨੀ ਗੱਲ ਕਹਿਣ ਵਾਲੀ, ਚੁੱਪ ਕਰਕੇ ਖੜ ਜਾ।
ਨਾ ਕਿਉਂ ਨਹੀਂ ਬੋਲ ਸਕਦੀ? ਮੇਰਾ ਘਰ ਹੈ ਇਹ। ਨਾ ਇੱਥੇ ਆ ਕੇ ਸਰਪੰਚਣੀ ਬਣ ਕੇ ਬਹਿ ਗਈ ਤੂੰ। ਮੇਰਾ ਹਜੇ ਕਹਿੰਦੀ ਤੂੰ ਬੋਲਣ ਦਾ ਹੱਕ ਨਹੀਂਗਾ। ਮੇਰਾ ਕਿਉਂ ਨਹੀਂ ਬੋਲਣ ਦਾ ਹੱਕ? ਅਗਲਾ ਵਿਆਹ ਕੇ ਲਿਆਇਆ ਨਾ, ਮੈਂ ਨਿਕਲ ਉਦਲ ਕੇ ਨਹੀਂ ਆਈ, ਵਿਆਹ ਕੇ ਲਿਆਇਆ ਅਗਲਾ ਫੇਰ ਆਈ ਆ।
ਤੈਨੂੰ ਮੈਂ ਕਹਤਾ ਨਾ ਵੀ ਤੂੰ ਨਾ ਬੋਲ, ਹੈ ਲੈ ਤੇਰੀ ਹਿੰਮਤ ਆ ਤਾਂ ਬਿਠਾ ਮੈਨੂੰ ਇੱਥੋਂ।
ਉਹ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕਹੀ ਜਾਂਦਾ ਤੂੰ ਇੱਥੋਂ ਉੱਠ ਕੇ ਵਗ ਜਾ, ਠੀਕ ਹੈ?
ਹਾਂ
ਮੈਂ ਕਰਦਾ ਲਾਡੀ ਨੂੰ ਫੋਨ।
ਤੂੰ ਜਿਹਨੂੰ ਮਰਜ਼ੀ ਫੋਨ ਕਰ ਦੇ, ਠੀਕ ਹੈ ਨਾ? ਆ ਜਿਹੜੀ ਤੇਰੇ ਮਨ 'ਚ ਹੈ ਨਾ ਵੀ ਇੰਨੇ ਡਰਾਵੇ ਨਾ ਵਗ ਜੂ, ਮੈਂ ਜਾਂਦੀ ਨਹੀਂ। ਆਹ ਘਰ ਚ ਨਾ ਤਾਂ ਆਹ ਘਰ ਚੋਂ ਅੱਧ ਲਊ, ਨਾਲੇ ਜ਼ਮੀਨ ਚੋਂ ਲਊ। ਤੂੰ ਵੇਖੀ ਤਾਂ ਜਾ ਤੇਰੇ ਨਾਲ ਬਣਦੀ ਕੀ ਆ।
ਅੱਛਾ, ਹੁਣ ਤੂੰ ਇਸ ਗੱਲ ਤੇ ਆ ਗਈ ਹੈ।
ਹਾਂ ਹਾਂ, ਇਸ ਗੱਲ ਤੇ ਆ ਗਈ।
ਮੇਰੀ ਗੱਲ ਸੁਣ ਲੈ ਸੁਖਪਾਲ, ਫੇਰ ਇੱਥੇ ਗੱਲ ਲੜਾਈ ਵਧੂਗੀ। ਚੁੱਪ ਕਰਕੇ ਆਪਣੀਆਂ ਚੱਪਲਾਂ ਤੇ ਪਾ ਕੇ ਤੁਰਦੀ ਬਣ ਇੱਥੋਂ। ਇਹ ਸਾਡਾ ਘਰ ਹੈ, ਸਾਡਾ ਘਰ ਰਹਿਣ ਦੇ।
ਹੁਣ ਤੂੰ
ਇਹਦੇ ਨੌ ਪੁੱਤ ਨੂੰ ਫੋਨ ਕਰ, ਲੈ ਕੇ ਜਾਣਗੇ।
ਨਹੀਂ, ਤੂੰ ਵਗ ਜਾ, ਨਹੀਂ ਵਗ ਜਾ, ਵਗ ਜਾ। ਆਈ ਐ ਨੌ ਪੁੱਤ ਵਾਲੀ, ਖਬਰਦਾਰ ਹੋ ਜੀ ਜੇ ਆਪਦੀ ਜ਼ਬਾਨ ਤੇ ਮੇਰੇ ਨੂੰਹ ਪੁੱਤ ਦਾ ਨਾਂ ਲਿਆ, ਸਮਝ ਗਈ ਨਾ?
ਨਾ ਤੂੰ ਵੀ ਆਪਦੀ ਜੀਭ ਸੰਭਾਲ ਕੇ ਰੱਖ। ਆ ਗਈ ਬਹਿ ਗਈ ਇੱਥੇ ਪ੍ਰਧਾਨ ਬਣ ਕੇ। ਇਹ ਮੇਰਾ ਘਰ ਹੈ ਹੁਣ, ਤੇਰਾ ਘਰ ਨਹੀਂਗਾ, ਇਹ ਪਹਿਲਾਂ ਹੀ ਸੀ।
ਨਹੀਂ ਨਹੀਂ ਨਹੀਂ, ਮੈਂ ਤਾਂ ਪ੍ਰਧਾਨ ਹੀ ਐ, ਪ੍ਰਧਾਨ ਹੀ ਐ, ਠੀਕ ਐ, ਤੇ ਪ੍ਰਧਾਨ ਰਹੂੰਗੀ। ਤੇਰੀ ਔਕਾਤ ਨਹੀਂ ਵੀ ਮੈਨੂੰ ਇੱਥੋਂ ਕੱਢ ਦੇ।
ਉਹ ਸੁਖਪਾਲ ਆਪ ਨੇ ਤੇਰੇ ਮੇਰੇ ਹੱਥ
ਹਾਂ,
ਨਾ ਤੇਰੀ ਕੀ ਔਕਾਤ ਹੈ?
ਤੈਨੂੰ ਕਹੀ ਆ ਨਾ, ਮੇਰਾ ਘਰ ਵਸ ਲੈਣ ਦੇ, ਠੀਕ ਹੈ ਨਾ? ਜਾ ਵਗ ਜਾ ਇੱਥੋਂ, ਜਾ ਖੜੀ ਹੋ ਜਾ, ਵਗ ਜਾ ਇੱਥੋਂ।
ਅੱਛਾ, ਆਇਆ ਘਰ ਬਸਾਉਣ ਵਾਲਾ, ਦੇਖ ਬੜੀ ਸਮਾਰ ਕੇ ਕਹਿੰਦਾ ਮੇਰਾ ਘਰ ਬਸ ਆ ਚਗਲ ਨਾਲ ਆ ਨਿਕਲੇ ਉਧਰ ਹੀ ਨਾਲ, ਕਿੱਥੋਂ ਦੀ ਹੈਗੀ ਇਹ ਜਾਤ ਕਜਾਤ।
ਹਾਂ, ਉਹ ਜਿੱਥੇ ਵੀ ਮਰਜ਼ੀ ਹੋਵੇ, ਤੂੰ ਕੀ ਲੈਣਾਗਾ?
ਹਾਂ, ਸ਼ਰਮ ਨਹੀਂ ਆਉਂਦੀ ਚੌਰੇ ਨੂੰ ਗੱਲ ਕਹਿੰਦੇ ਨੂੰ? ਆ ਬੈਠੀਆਂ, ਜਾਂਦੀ ਨਹੀਂ ਮੈਂ। ਭੇਜੋ, ਲਿਆ ਜੀ ਨੂੰ ਲਿਆਉਣਾ, ਲਿਆ ਸਰਪੰਚ ਨੂੰ।
ਨਹੀਂ ਤੂੰ ਮੈਨੂੰ ਕੀ ਚਗਲਾਂ ਤੇ ਬੇਚਗਲਾਂ ਪਰਖਦੀ ਐ? ਤੂੰ ਕੀ ਘੱਟ ਐ ਜਿਹੜੀ ਆਪਦਾ ਘਰ ਛੱਡ ਕੇ ਇੱਥੇ ਆ ਕੇ ਬਹਿ ਗਈ ਦਿਓਰ ਦੇ ਘਰੇ?
ਨੀ ਜ਼ਬਾਨ ਸੰਭਾਲ ਕੇ ਬੁਲਾਓ, ਇਹ ਘਰ ਮੇਰਾ ਹੈ, ਠੀਕ ਹੈ ਨਾ?
ਇਹ ਤੇਰਾ ਸੀਗਾ, ਹੁਣ ਨਹੀਂ ਤੇਰਾ, ਇਹ ਹੁਣ ਮੇਰਾ ਘਰ ਹੈ।
ਹਾਂ, ਅੱਛਾ ਫਿਰ ਕੱਢ ਦੇ, ਤੇਰਾ ਘਰ ਹੈ ਤਾਂ ਕੱਢ ਦੇ।
ਮੇਰੀ ਗੱਲ ਸੁਣ ਲੈ ਇੱਧਰ।
ਲਾ ਤੇ ਜੇ ਇੰਨੀ ਹਿੰਮਤ ਆ ਤਾਂ ਲਾ, ਪੰਜੀ ਦਾ ਭਾਣ ਦਿਖਾਵਾਂ ਤੈਨੂੰ।
ਉਹ ਤੂੰ ਚੁੱਪ ਕਰ ਯਾਰ, ਤੂੰ ਕਿਉਂ ਇਹਦੇ ਨਾਲ ਬਕਵਾਸ ਕਰੀ ਜਾਂਦੀ ਹੈਗੀ?
ਕਰਦੀ ਕੀ ਹੈ? ਹਾਂ
ਇਹ ਤਾਂ ਹੈ ਇਹੋ ਜਿਹੀ ਜਿਹੀ ਹੈਗੀ ਹੈਗੀ।
ਹਾਂ, ਅੱਛਾ
ਮੈਂ ਤਾਂ ਵੱਡੀ ਕਰਕੇ ਲਿਹਾਜ਼ ਕਰਦੀ ਆ, ਨਹੀਂ ਤਾਂ ਕੁੱਤਣੀ ਫੜ ਕੇ ਉਹਨੂੰ ਘੜੀਸਿਆ
ਹਾਂ
ਅੱਛਾ।
ਹੁੰਦਾ ਬਾਹਰ।
ਨਹੀਂ ਮੈਂ ਕਹਿੰਦੀ ਹਾਂ, ਚੁੱਪ ਕਰ ਜਾ, ਚੁੱਪ ਕਰ ਜਾ। ਤੂੰ ਕੌਣ ਹੁੰਨੀ ਆ ਮੇਰੇ ਗੁੱਤਨੀ ਦੇ ਹੱਥ ਲਾਉਣ ਵਾਲੀ? ਤੇਰੀ ਐਡੀ ਔਕਾਤ ਆ ਗਈ?
ਮੈਂ ਇਸ ਘਰ ਦੀ ਮਾਲਕਣ ਆ।
ਹਾਂ, ਅੱਛਾ, ਆ ਗਈ ਮਾਲਕਣਾ ਤਾਂ ਬੈਠ ਬੈਠ ਬਰਾਬਰ ਬੈਠ ਇੱਥੇ।
ਸੁਖਪਾਲ, ਮੇਰੀ ਗੱਲ ਸੁਣ, ਇਹ ਬੈਠੂਗੀ, ਤੂੰ ਬੈਠ ਇੱਥੇ, ਬੈਠ ਇੱਥੇ, ਬੈਠ ਬੈਠ ਬੈਠੂਗੀ।
ਹਾਂ, ਤੂੰ ਬਾਹਰ ਚੱਲ ਇੱਥੋਂ, ਚੱਲ ਇੱਥੋਂ, ਖੜੀ ਹੋ ਜਾ, ਖੜੀ ਹੋ ਜਾ, ਚੱਲ ਚੱਲ ਚੱਲ, ਮੇਰੇ ਹੱਥ ਨਾ ਲਾ ਦੀ।
ਤੂੰ ਮੇਰੀ ਗੱਲ ਸੁਣ ਫਿਰ। ਹਾਂ, ਮੈਂ ਇੱਧਰ ਚੱਲ, ਖੜੀ ਹੋ, ਚੱਲ ਨਿਕਲ ਬਾਹਰ ਇੱਥੋਂ, ਨਿਕਲ ਨਿਕਲ ਬਾਹਰ ਇੱਥੋਂ, ਮੈਂ ਤੈਨੂੰ ਦੱਸਾਂ, ਨਿਕਲ ਬਾਹਰ ਇੱਥੋਂ।
ਤੂੰ ਵੀ ਨਿਕਲ ਬਾਹਰ। ਮੈਂ ਕਹਿੰਦੀ ਹਾਂ, ਖਬਰਦਾਰ ਹੋ ਜਾ, ਆਈ ਏ ਵੱਡੀ।
ਕੋਈ ਗੱਲ ਨਹੀਂ,
ਫੜੇ ਦੀ ਬਾਂਹ, ਕੱਢੀਏ ਬਾਹਰ ਇਹਨੂੰ।
ਕੋਈ ਗੱਲ ਨਹੀਂ, ਬੈਠੇ ਮੈਨੂੰ
ਧੱਕੇ ਮਾਰਨ ਵਾਲੀ ਹੋ ਗਈ।
ਮੈਨੂੰ ਕੱਢ ਦੇਂਗੀ, ਮੈਨੂੰ ਕੱਢ ਦੇਂਗੀ, ਮੈਨੂੰ ਆ ਜਾ, ਕੱਢ ਦੇ, ਕੱਢ ਦੇ।
ਨਹੀਂ ਤੂੰ ਟਿਕ ਜਾ, ਟਿਕ ਜਾ, ਤੂੰ ਨਾ ਬੁਲਾ ਮੈਨੂੰ।
ਨਹੀਂ ਮੈਂ ਤਾਂ ਟਿਕੀ ਬੈਠੀ ਆ। ਮੈਂ ਬਹੁਤ ਭਲਮਾਨਸੀ ਨਾਲ ਸੋਚਿਆ ਸੀ ਵੀ ਉਸ ਲੈਣ ਤੇ ਆ ਜਾਏਗਾ, ਆ ਜਾਏਗਾ, ਪਰ ਤੂੰ ਬੰਦਾ ਆਇਆ ਨਹੀਂ ਉਸ ਲੈਣ।
ਮੈਂ ਨਾ ਮੈਨੂੰ ਲੱਗਦਾ ਨਾ ਮੈਂ ਭਲੀ ਮਾਨਸੀ ਨਾਲ ਸੋਚ ਰਿਹਾ ਸੀ, ਜੇ ਤੂੰ ਹਾਂ ਗੱਲ ਕਰਦੇ ਨਾ ਵੀ ਉਸ ਲਾਈਨ ਤੇ ਆ ਜਾਏਗਾ, ਤੁਹਾਨੂੰ 3 ਕਿੱਲਿਆਂ ਦੀ ਹੁਣ ਖੇਤੀ ਕਰਨ ਦਾ ਸੀ ਨਾ, ਲੈ ਹੁਣ ਮੈਂ ਖੇਤੀ ਵੀ ਨਹੀਂ ਕਰਨ ਦਾ, ਕਰ ਲੈ ਜਿਹੜਾ ਕੁਝ ਕਰਨਾ ਤੂੰ।
ਹਾਂ,
ਹਾਂ, ਰੋਟੀ ਫੇਰ ਆਊਗੀ।
ਤੇਰੀ ਹਿੰਮਤ ਹੈ, ਤੇਰੀ ਹਿੰਮਤ ਹੈ, ਬਾਹਰ ਚ ਪੈਰ ਰੱਖ ਲੈ, ਚੱਲ ਦੇਖ, ਦੇਖੀ ਜਾਊ ਕੀ ਬਣਦਾ।
ਚੱਲ ਫਿਰ ਮੈਂ ਅੱਜ ਵੀ ਖੇਤ ਜਾ ਕੇ ਆਇਆ, ਠੀਕ ਹੈ?
ਚੱਲ ਤੂੰ ਚੱਲ, ਕੋਈ ਨਾ ਚੱਲ, ਚੱਲੀ।
ਹਾਂ ਚੱਲ,
ਨਾਲੇ ਲਿਆਈ ਜਿਹਨੂੰ ਲਿਆਈ ਨੀ ਤੇਰੇ ਹਮਦਰਦੀ ਜਿਹੜੇ ਲਿਆਈ ਤੇਰੇ, ਹਾਂ
ਕੋਈ ਗੱਲ ਨਹੀਂ।
ਖੇਤ ਹੁਣ ਮੈਂ ਜਾਊਂ ਨਾਲ।
ਪਿਛਲੇ ਯਾਰ ਹੋਣੇ ਤੇਰੇ ਬਥੇਰੇ, ਲਿਆਈ ਤੂੰ ਉਹਨਾਂ ਨੂੰ।
ਸੁਖਪਾਲ ਚੁੱਪ ਕਰ ਜਾ, ਮੈਂ ਤੈਨੂੰ ਗੱਲ ਹੋਰ ਨਾ ਮੈਥੋਂ ਬੁਰਾ ਹੋ ਜਾਏ, ਮੈਂ ਤੈਨੂੰ ਦੱਸੀ ਗੱਲ, ਠੀਕ ਹੈ ਨਾ?
ਹਾਂ, ਅੱਛਾ, ਇਹਦੇ ਪਿੱਛੇ ਲਾ ਕੇ ਮੇਰੇ ਨਾਲ ਬੁਰਾ ਕਰੇਗਾ, ਮੇਰੇ ਨਾਲ ਕਰੇਗਾ?
ਕਰੂੰਗਾ ਬੁਰਾ ਹੁਣ ਮੈਂ, ਤੂੰ ਨਹੀਂ ਕਰੀ ਜਾਂਦੀ ਸਾਡੇ ਨਾਲ ਬੁਰਾ ਆ ਕੇ ਇੱਥੇ,
ਤੇਰੇ ਨਾਲ ਕੀ ਕਰਿਆ ਬੁਰਾ, ਦੱਸ ਤਾਂ ਸਹੀ।
ਤੈਨੂੰ ਕੀ ਲੋੜ ਪਈ ਹੁਣ? ਤੂੰ ਮੇਰੀ ਗੱਲ ਸੁਣ, ਤੂੰ ਜਾ ਆਪਦੇ ਘਰੇ, ਮੈਂ ਗੱਲਬਾਤ ਕਰ ਰਿਹਾ ਲਾਡੀ ਨਾਲ, ਕੋਈ ਗੱਲ ਨਹੀਂ, ਤੂੰ ਜਾ ਇੱਥੋਂ ਇੱਕ ਵਾਰ ਘਰੇ ਜਾ ਤੂੰ।
ਇਸ ਘਰੋਂ ਨਹੀਂ ਹਲਦੀ ਮੈਂ ਜਿੰਨਾ ਚਿਰ ਮੇਰਾ
ਇਹਦੇ ਤਾਂ ਪਈ ਐ ਵੀ ਵਿਆਹ ਕਿਉਂ ਹੋ ਗਿਆ, ਘਰ ਕਿਉਂ ਵਸ ਗਿਆ ਇਹਦਾ। ਇਹ ਤਾਂ ਭਾਂਬੜ ਉੱਠੀ ਜਾਂਦੇ ਆ।
ਨਹੀਂ। ਵਿਆਹ ਦੀ ਨਹੀਂ ਸੀ ਟੈਨਸ਼ਨ ਮੈਨੂੰ, ਵਿਆਹ ਤਾਂ ਚਾਹੇ ਚਾਰ ਕਰਾ ਲੈਂਦਾ, ਪਰ ਕਰਾਉਂਦਾ ਸਹਿਮਤੀ ਨਾਲ, ਮੈਂ ਆਪਦੇ ਹੱਥੀਂ ਕਰਦੀ ਦੇਖ ਪਰਖ ਕੇ।
ਨੀ ਦੇਖਦੀ ਆ,
ਤੂੰ ਤਾਂ ਪਤਾ ਨਹੀਂ ਕੌਣ ਆ।
ਤੇ ਫਿਰ ਤੂੰ ਹੁਣ ਤੱਕ ਕੀਤਾ ਨਹੀਂ, ਕੀਤਾ ਨਹੀਂ ਹੁਣ।
ਉਹਦੇ ਦੀਆਂ ਕਰਾਇਆ।
ਵੇ ਮੈਂ ਤੇਰੀਆਂ ਬਥੇਰੀਆਂ ਹੀ ਮਿੰਨਤਾਂ ਕਰੀਆਂ ਸੀ, ਉਹਦਾ ਮਰ ਜਾ ਚੱਪਣ ਚ ਡੱਕ ਚੌਰਿਆ। ਉਹ ਤਾਂ ਕਹਿੰਦਾ ਮੈਂ ਵਿਆਹ ਤੋਂ ਕੀ ਲੈਣਾ ਆ ਮੇਰੇ ਧੀ ਪੁੱਤ, ਉਦੋਂ ਤਾਂ ਐਂ ਕਹਿਤਾ ਸੀ। ਹਾਂ, ਮੈਨੂੰ ਕੀ ਪਤਾ ਸੀ ਵੀ ਆ ਲਿਆਵੇਂਗਾ ਸਵਾਤ ਚੱਕ ਕੇ ਤੂੰ।
ਚੱਲ ਮੇਰੀ ਗੱਲ ਸੁਣ, ਮੈਂ ਆਪੇ ਕਰ ਲੈਣਾ ਲਾਡੀ ਦੇ ਨਾਲ ਗੱਲਬਾਤ, ਠੀਕ ਹੈ? ਤੁਹਾਨੂੰ ਜ਼ਮੀਨ ਚਾਹੀਦੀ ਹੈ ਨਾ, ਤੁਹਾਨੂੰ ਜ਼ਮੀਨ ਦੇ ਦੂੰਗਾ। ਆ ਬੰਨੇ ਤੇਰੇ ਮੂਹਰੇ ਹੱਥ, ਵਗ ਜਾ ਬਾਬਾ ਗੁਰੂ, ਆਪਦੇ ਘਰੇ ਵਗ ਜਾ।
ਨਾ ਇੱਥੋਂ ਨਹੀਂ ਜਾਂਦੀ ਮੈਂ ਜਿੰਨਾ ਚਿਰ ਗੱਲ ਦਾ ਕੋਈ ਫੈਸਲਾ ਨਹੀਂ ਹੁੰਦਾ ਨਾ।
ਘਰੋਂ ਕੱਢ ਇਹਨੂੰ।
ਹੁਣ ਆ ਘਰੋਂ ਜਾਂਦੀ ਨਹੀਂ ਮੈਂ, ਕੁਛ ਮਰਜ਼ੀ ਕਰ ਲੋ। ਮਾਰ ਦੋ, ਮਾਰ ਦੇ, ਆ ਬੈਠੀ ਆ, ਮਾਰ ਦੇ।
ਮਾਰ ਦੇ, ਇਹ ਤਾਂ ਹੁਣ ਮਰਿਆ ਸੱਪ ਗਲ ਪੈਣ ਵਾਲਾ ਗੱਲ ਹੈ।
ਮੇਰੀ ਗੱਲ, ਤੂੰ ਇੱਧਰ ਆ ਜਾ, ਇਹਦੇ ਨੂੰਹ ਪੁੱਤ ਨੂੰ ਕਰਦੇ ਫੋਨ ਵੀ ਲੈ ਜਾ, ਨਹੀਂ ਤੇ ਇੱਥੇ ਕੋਈ ਕਾਰਾ ਹੋਰ ਹੋ ਜਾਊਗਾ।
ਜਾ ਲਿਆ, ਜਾ ਲਿਆ, ਕਾਰਾ ਕਰਦੇ, ਤੂੰ ਲਿਆ ਉਹਨੂੰ ਬੁਲਾ ਕੇ, ਜਾ ਲਿਆ ਬੁਲਾ ਕੇ।
ਮੇਰੀ ਗੱਲ ਸੁਣ, ਮੈਂ ਤੇ ਸਾਰੇ ਪਿੰਡ ਨੂੰ ਇਕੱਠਾ ਕਰ ਲੂੰਗਾ, ਫੇਰ ਨਾ ਆਖੀ ਵੀ ਮੇਰੀ ਬੇਇੱਜ਼ਤੀ ਕਰਤੀ ਪਿੰਡ ਸਾਹਮਣੇ।
ਸ਼ਰਮ ਨਹੀਂ ਆਉਂਦੀ ਚੌਰੇ ਨੂੰ, ਦੇਖ ਸਾਰੇ ਪਿੰਡ ਨੂੰ ਵੀ ਕਰਨ ਵੇਲੇ ਨਾ ਕਰਿਆ, ਸਾਰੇ ਪਿੰਡ ਨੂੰ ਉਦੋਂ ਕਰਦਾ ਨਾ, ਉਦੋਂ ਕਰਦਾ ਵੀ ਮੈਂ ਇਹਨਾਂ ਦੇ ਘਰੇ ਰੋਟੀਆਂ ਖਾਣਾ, ਉਦੋਂ ਨਾ ਕਰਿਆ। ਹੁਣ ਦੇਖ ਕਿਹੜੇ ਨਾਲ ਸਾਰੇ ਪਿੰਡ ਨੂੰ। ਸ਼ਰਮ ਮੰਨ ਮਾੜੀ ਮੋਟੀ, ਇੰਨੀ ਗੱਲ ਕਹਿੰਦਾ।
ਮੈਨੂੰ ਸ਼ਰਮ ਬਹੁਤ ਆਉਂਦੀ ਹੈ, ਠੀਕ ਹੈ ਨਾ?
ਹਾਂ ਹਾਂ,
ਮੈਂ ਤੈਨੂੰ ਦੱਸਿਆ, ਮੈਂ ਭਲਾ ਮਾਨਸੀ ਨਾਲ ਤੇਰੇ ਮੂਹਰੇ ਪੇਸ਼ ਆਈ ਹੈ ਨਾ, ਫੇਰ ਨਾ ਕਿ ਮੈਨੂੰ ਬੁਰਾ ਬਣਨ ਤੇ ਮਜਬੂਰ ਨਾ ਕਰ ਸੁਖਪਾਲ।
ਮੈਂ ਵੀ ਬਹੁਤ ਭਲੀ ਮਾਨਸ ਨਾਲ ਤੇਰੇ ਨਾਲ ਪੇਸ਼ ਆਈ ਸੀ, ਬਹੁਤ ਇੱਜ਼ਤ ਰੱਖੀ ਸੀ। ਮੈਂ ਕਹਿੰਦੀ ਸੀ ਮੇਰੀ ਇੱਜ਼ਤ ਰਹਿ ਜੇ, ਮੇਰੀ ਇੱਜ਼ਤ, ਪਰ ਤੂੰ ਬੰਦੇ ਨੇ ਮੇਰੀ ਇੱਜ਼ਤ ਛੱਜ 'ਚ ਪਾ ਕੇ ਛਾਲਤੀ। ਹਾਂ ਹਾਂ,
ਮੈਂ ਛਾਲੀ ਹੈ, ਤੁਸੀਂ ਆਪ ਛਾਲੀ ਹੈ।
ਇਹ ਨਹੀਂ ਛਾਲਦੀ, ਤੂੰ ਛੱਜ ਚ ਪਾ ਕੇ ਛੰਡੀ ਜਾਨੀ ਐ, ਇੱਥੇ ਬਹਿ ਗਈ ਸਿਰ ਤੋਂ ਲਾਹ ਕੇ ਚੁੰਨੀ।
ਹਾਂ, ਤੂੰ ਛਾਲੀ ਚ
ਤੂੰ ਬਹਿ ਜਾ, ਤੂੰ ਬਹਿ ਜਾ, ਤੂੰ ਸਾਡੀ ਗੱਲ ਹੈ, ਪਰਸਨਲ ਗੱਲ ਹੈ ਸਾਡੀ, ਤੂੰ ਬੋਲਣਾ, ਤੂੰ ਬੋਲ।
ਹਾਂ, ਇਹ
ਮੇਰੀ ਗੱਲ ਸੁਣ, ਇਹ ਤਾਂ ਹਰ ਗੱਲ 'ਚ ਬੋਲੂਗੀ, ਠੀਕ ਹੈ ਨਾ?
ਹਾਂ
ਚੱਲ ਮੇਰੀ ਗੱਲ, ਤੂੰ ਇੱਥੇ ਬੈਠੀ ਹੈ ਨਾ? ਤੂੰ ਇੱਥੇ ਬੈਠੀ ਹੈ ਨਾ?
ਹਾਂ, ਬੈਠੀ ਆ, ਬੈਠੀ ਆ, ਠੀਕ ਹੈ।
ਲੈ ਤੂੰ ਇੱਥੇ ਹੀ ਬੈਠੀ ਰਹਿ, ਤੂੰ ਦੇਖੀ ਜਾਈ, ਤੂੰ ਤਾਂ ਕਿਵੇਂ ਨਹੀਂ ਜਾਂਦੀ ਤੇਰੇ ਹੁਣ ਦੇਖੀ ਤਾਂ ਸੀ, ਤੇਰਾ ਗੰਡਾਸਾ ਮਾਰ ਕੇ ਮੈਂ ਤੇਰਾ ਮੇਰੇ।
ਜਾ ਜਾ, ਮਾਰ, ਆ ਜਾ, ਆ ਜਾ, ਮਾਰ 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 ਮਾਰ, ਤੂੰ
ਮੇਰੀ ਗੱਲ ਸੁਣ,
ਹਾਂ,
ਮਾਰ, ਆ ਜਾ, ਆ ਜਾ, ਤੇਰੀ ਹਿੰਮਤ ਆ ਤਾਂ।
ਕਿਉਂ ਇਹਨੂੰ, ਇਹ ਤਾਂ ਜਿਹੋ ਜਿਹੀ ਹੈਗੀ ਐ, ਤੂੰ ਵੀ ਲੱਗ ਗਿਆ ਉਹਦੇ ਨਾਲ।
ਫਿਰ ਇਹ ਜਾਂਦੀ ਕਿਉਂ ਨਹੀਂ ਘਰੋਂ?
ਨਹੀਂ, ਤੂੰ ਆਪੇ ਦਾ ਮੁੰਡਾ ਪੁੱਤ ਲਿਜਾਵੇ ਨਾ ਲਿਜਾਵੇ, ਇੱਧਰ ਚੱਲ
ਕਲੇਸ਼ ਪਵਾ ਕੇ ਕਲੇਸ਼ਣ ਕਿਸੇ ਥਾਂ ਦੀ।
ਉਦੋਂ ਨਹੀਂ ਸੀ ਦੀਂਦਾ, ਹਾਂ, ਉਦੋਂ ਨਹੀਂ ਸੀ ਤੈਨੂੰ ਦੀਂਦਾ ਵੀ ਕਲੇਸ਼ਣ ਹੈ, ਚੌੜਾ ਹੋ ਕੇ ਬਹਿੰਦਾ ਸੀ ਉਦੋਂ ਮੰਜਿਆਂ ਤੇ।
ਹੁਣ ਤਾਂ ਖੁਸ਼ ਹੈ ਕਲੇਸ਼ਣ। ਕੋਈ ਨਹੀਂ, ਮੈਂ ਕਰਦਾ ਭੈਣ ਨੂੰ, ਬਿੰਦਰ ਨੂੰ ਫੋਨ ਕਰਦਾ, ਆ ਕੇ ਤੇਰੇ ਨਾਲ ਕਰਦੀ ਹੈ ਦੋ ਗੱਲ,
ਲਿਆ ਤੂੰ ਬਿੰਦਰ ਨੂੰ,
ਆ
ਠੀਕ ਹੈ ਨਾ?
ਲਿਆ
ਜਾ, ਆਪਾਂ ਰਿਸ਼ਤੇਦਾਰਾਂ ਨੂੰ ਕਰਦੇ ਆ ਫੋਨ।
ਹਾਂ, ਨਾਲੇ ਕਰਦਾ ਲਾਡੀ ਨੂੰ ਫੋਨ, ਨਾਲੇ ਮਨਿੰਦਰ ਨੂੰ ਸਾਦਾ ਵੀ ਆਹ ਜਲੂਸ ਕਰਦੀ ਹੈ ਮੇਰਾ ਆ ਕੇ ਇੱਥੇ।
ਲਿਆ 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 ਲਿਆ,
ਇਹਦੇ ਧੀ ਜਮਾਈ ਨੂੰ ਸੱਦ, ਧੀ ਜਮਾਈ ਨੂੰ।
ਹਾਂ, ਸ਼ਰਮ ਲਾ ਕੇ ਜਮੀ ਟੰਗ ਤੀ ਕਿੱਲੇ ਤੇ ਇਹਨੇ ਤਾਂ ਹੁਣ ਸਰ ਚੁੰਨੀ ਲੈ ਕੇ ਸਿਰ ਤੇ ਲੈ ਕੇ ਮੈਂ ਤਾਂ ਮੇਰੇ ਤਾਂ ਲੈ ਗਈ।
ਧੀ ਜਮਾਈ ਨੂੰ ਸੱਦ।
ਇਹਨੂੰ ਕੀ ਸ਼ਰਮ ਹੈ, ਇਹ
ਹਾਂ,
ਬਹਿ ਜਾ, ਨਹੀਂ ਬਹਿ ਜਾ, ਤੂੰ ਜ਼ਿਆਦਾ ਸ਼ਰਮ ਵਾਲੀ, ਦੇਖ ਤੈਨੂੰ ਚਾਰੇ ਪੱਲਿਆਂ ਦੀ ਪੂਰੀ ਆ, ਕਿੱਡੀ
ਤਾਂ ਚੁੰਨੀ ਲਾਵੇ। ਹਾਂ,
ਚੱਲ ਤੂੰ ਅੰਦਰ ਚੱਲ, ਤੂੰ ਗੱਲ ਹੀ ਨਾ ਕਰ ਇਹਦੇ ਨਾਲ, ਭੌਂਕਣ ਲੱਗ ਇਹ ਤਾਂ ਕੁੱਤੀ ਆ ਭੌਂਕਦੀ।
ਚਾਰੇ ਪੱਲਿਆਂ ਦੀ ਪੂਰੀ ਆ, ਦੇਖ। ਹਾਂ ਦੇਖ, ਇੱਥੇ ਹੀ ਆਉਣਾ ਸੀ ਤੂੰ
ਆ ਜਾ।
ਹਾਂ, ਆਉਣਾ ਸੀ ਇੱਥੇ, ਬਹਿ ਜਾ ਟਿਕ ਕੇ।
ਚਾਰੇ ਪੱਲਿਆਂ ਦੀ ਪੂਰੀ ਨੇ। ਹਾਂ, ਨਿਕਲੀ ਉਦਲੀ ਕਿੱਥੋਂ ਆਈ ਐ, ਸਵਾਦ ਤਾਂ ਸਾਨੂੰ ਹੁਣੇ ਹੀ ਆਊਗਾ, ਦੇਖੀ ਤਾਂ ਜਾਈ। ਨਾਲੇ ਘਰ ਚੋਂ ਅੱਧ ਲਊ ਲਊ, ਨਾਲੇ ਜ਼ਮੀਨ ਚੋਂ। ਤੁਸੀਂ ਕੀ ਸਮਝਦੇ ਹੋ ਵੀ ਉਹੀ ਸੀ? ਮੂੰਹ 'ਚ ਉਂਗਲ ਪਾ ਕੇ ਦੇਖ ਲਿਆ ਸੀ ਕੰਜਰ ਨੇ।